ਮੈਂ ਮਨਜਿੰਦਰ ਸਿੰਘ, ISP Italy ਤੋਂ ਹਰੇਕ ਐਤਵਾਰ ਇਟਲੀ ਦੇ 3 ਵਜੇ ਲਾਈਵ ਹੁੰਦਾ ਹਾਂ। ਇਸ ਚੀਜ਼ ਦੀ ਮੈਂ ਆਪ ਜੀ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਪਿਛਲੇ ਐਤਵਾਰ ਲਾਈਵ ਨਹੀਂ ਹੋ ਸਕਿਆ। ਕੋਈ ਜ਼ਰੂਰੀ ਅਪੁਆਇੰਟਮੈਂਟਾਂ ਆ ਗਈਆਂ ਸੀ ਜੋ ਕਿ ਇਸ ਟਾਈਮ ਦੇ ਵਿੱਚ, ਤੇ ਇਸ ਕਰਕੇ ਮੈਂ ਨਹੀਂ ਉਸ ਲਾਈਵ ਦੇ ਉੱਤੇ ਆ ਸਕਿਆ। ਸੋ ਮੈਂ ਇਸ ਚੀਜ਼ ਦੀ ਆਪ ਜੀ ਦੇ ਕੋਲੋਂ ਮਾਫੀ ਮੰਗਦਾ ਹਾਂ, ਕਿਉਂਕਿ ਤੁਹਾਨੂੰ ਇਸ ਲਾਈਵ ਦੇ ਰਾਹੀਂ ਇਟਲੀ ਦੇ ਵਿੱਚ ਜੋ ਵੀ ਕਾਨੂੰਨ ਦੇ ਬਾਰੇ ਜਾਂ ਕਿ ਕੋਈ ਮਸਲੇ ਜਿਹੜੇ ਕਿ ਸਾਨੂੰ ਪ੍ਰੋਬਲਮਾਂ ਆ ਰਹੀਆਂ ਆਪਾਂ ਨੂੰ ਵਿਦੇਸ਼ ਦੇ ਵਿੱਚ, ਉਹਦੇ ਬਾਰੇ ਆਪ ਜੀ ਤੱਕ ਜਿਹੜੀ ਆ, ਜੋ ਵੀ ਮੇਰੇ ਕੋਲ ਇਨਫੋਰਮੇਸ਼ਨ ਹੁੰਦੀ ਆ, ਮੈਂ ਆਪ ਜੀ ਤੱਕ ਪਹੁੰਚਦੀ ਕਰਦਾ ਆ। ਤੇ ਇਸ ਚੈਨਲ ਦਾ ਜਿਹੜਾ ਨਾਂ ਆ, ਮੈਂ ਮਸਲੇ ਪਰਦੇਸ ਦੇ ਹੀ ਤਾਂ ਹੀ ਰੱਖਿਆ ਹੈਗਾ ਕਿ ਜੋ ਵੀ ਕੋਈ ਮਸਲੇ ਹੁੰਦੇ ਆ, ਉਹ ਆਪਾਂ ਇਸ ਲਾਈਵ ਦੇ ਰਾਹੀਂ ਆਪ ਜੀ ਦੇ ਤੱਕ ਪਹੁੰਚਦੇ ਕਰਦੇ ਆ। ਸੋ ਇਸ ਚੀਜ਼ ਦੀ ਮੈਂ ਆਪ ਜੀ ਦੇ ਕੋਲੋਂ ਦੁਬਾਰਾ ਤੋਂ ਫਿਰ ਮਾਫੀ ਮੰਗਦਾ ਹਾਂ ਕਿ ਮੇਰੇ ਕੋਲੋਂ ਪਿਛਲੇ ਐਤਵਾਰ ਲਾਈਵ ਨਹੀਂ ਹੋ ਸਕਿਆ। ਸੋ ਮੈਨੂੰ ਆਸ ਹੈ ਕਿ ਤੁਸੀਂ ਇਸ ਚੀਜ਼ ਨੂੰ ਸਮਝੋਗੇ।
ਸੋ ਹੁਣ ਆਪ ਜੀ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਕਿ ਜੋ ਵੀ ਇਟਲੀ ਦੇ ਕਨੂੰਨਾਂ ਦੇ ਬਾਰੇ ਜਾਂ ਇਟਲੀ ਦੇ ਵਿੱਚ ਕੀ ਹੋ ਰਿਹਾ ਜਾਂ ਕਿੱਦਾਂ ਕੰਮਾਂ ਦੇ ਹਾਲਾਤ ਹੈਗੇ ਆ, ਇਹਨਾਂ ਬਾਰੇ ਆਪਾਂ ਜਿਹੜੀਆਂ ਆਪ ਜੀ ਨਾਲ ਗੱਲਾਂ ਸਾਂਝੀਆਂ ਕਰਦੇ ਹਾਂ। ਮੇਰੀ ਇੱਕ ਬੇਨਤੀ ਨੂੰ ਸਵੀਕਾਰ ਜ਼ਰੂਰ ਕਰਿਓ। ਮੈਂ ਹਰੇਕ ਲਾਈਵ ਦੇ ਵਿੱਚ ਕਹਿੰਦਾ ਹਾਂ ਕਿ ਜਿਹੜੇ ਵੀ ਭਰਾ ਨੇ ਮੇਰੇ ਕੋਲੋਂ ਕੋਈ ਜਾਣਕਾਰੀ ਲੈਣੀ ਆ, ਮੇਰੇ ਕੋਲੋਂ ਲਾਈਵ ਦੇ ਵਿੱਚ ਆ ਕੇ ਤੁਸੀਂ ਲੈ ਸਕਦੇ ਆ। ਇਸ ਚੀਜ਼ ਦੀ ਮੈਂ ਆਪ ਜੀ ਦੇ ਕੋਲੋਂ ਮਾਫੀ ਮੰਗਦਾ ਕਿ ਪਿੱਛੇ ਜਿਹੇ ਮੇਰੇ ਕੋਲੋਂ ਕਿਸੇ ਭਰਾ ਨੇ ਮੈਨੂੰ ਫੋਨ ਕੀਤਾ ਤੇ ਮੇਰੇ ਕੋਲੋਂ ਫੋਨ ਜਿਹੜਾ ਉਹ ਮੈਂ ਫੋਨ ਕਿਸੇ ਦਾ ਮੈਂ ਮਿਸ ਨਹੀਂ ਕਰਦਾ, ਫੋਨ ਮੈਂ ਹਰੇਕ ਦੇ ਚੁੱਕਦਾ ਆ। ਮੈਂ ਫੋਨ ਜਿਹੜਾ ਚੁੱਕ ਲਿਆ ਤੇ ਮੈਨੂੰ ਜਿਹੜਾ ਆ ਪੁਲਸੀਆ ਲਕਾਲੇ ਨੇ ਇੱਥੇ ਘੇਰ ਲਿਆ। ਮੈਂ ਫੋਨ ਸੁਣਦਾ ਸੀ ਤੇ ਮੇਰੇ ਲਾਇਸੈਂਸ ਦੇ ਜਿਹੜੀਆਂ 5 ਪੁੰਤੀਆਂ ਉਹਨਾਂ ਨੇ ਕੱਟ ਲਈਆਂ ਤੇ ਨਾਲ ਮੈਨੂੰ ਜੁਰਮਾਨਾ ਵੀ ਕੀਤਾ। ਸੋ ਮੈਂ ਹਰੇਕ ਦਾ ਫੋਨ ਮੈਂ ਰਿਸੀਵ ਕਰ ਲੈਂਦਾ ਆ, ਪਰ ਮੇਰੀ ਹੁਣ ਬੇਨਤੀ ਇਹੀ ਹੈਗੀ ਆ, ਜਿਹਨੇ ਵੀ ਫੋਨ ਕਰਨਾ ਉਹ ਮੇਰੇ ਦਿੱਤੇ ਹੋਏ ਟਾਈਮ ਤੇ ਹੀ ਮੇਰੇ ਨਾਲ ਗੱਲ ਕਰੋ, ਜਾਂ ਕਿ ਮੇਰੇ WhatsApp ਤੇ ਵੌਇਸ ਮੈਸੇਜ ਛੱਡ ਦਿਓ, ਮੈਂ ਉਹ ਵੌਇਸ ਮੈਸੇਜ ਦਾ ਜਿਹੜਾ ਜਵਾਬ ਆ ਆਪ ਜੀ ਤੱਕ ਦੇ ਦੂੰਗਾ। ਮੈਂ ਬਾਰ-ਬਾਰ ਇਹੀ ਰਿਪੀਟ ਕਰਦਾ ਹੁੰਦਾ ਕਿ ਮੈਨੂੰ ਜਿਹੜਾ ਫੋਨ ਵੀ ਕਰਨਾ ਆ ਤੁਸੀਂ 3 ਤੋਂ ਲੈ ਕੇ ਇਟਲੀ ਦੇ 4 ਵਜੇ ਤੱਕ ਲਾਈਵ ਦੇ ਵਿੱਚ ਕਰ ਲਓ, ਤਾਂ ਜੋ ਮੈਂ ਆਪ ਜੀ ਨੂੰ ਜਿਹੜੀ ਸਲਾਹ, ਜਿਹੜੀ ਕੋਈ ਗੱਲਬਾਤ ਪੁੱਛਣੀ ਆ ਮੈਂ ਉਹ ਦੇ ਸਕਾਂ। ਚਲੋ ਇਹ ਮੇਰੇ ਕੋਲੋਂ ਇੱਕ ਵਾਰੀ ਗਲਤੀ ਹੋ ਗਈ, ਮੈਂ ਫੋਨ ਜਿੱਦਾਂ ਚੁੱਕ ਲਿਆ ਆਪਣੀ ਗੱਡੀ ਚਲਾਉਂਦੇ ਹੋਏ ਨੇ। ਸੋ ਮੈਂ ਆਪਣੇ ਭਰਾਵਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਡਰਾਈਵ ਕਰਦੇ ਸਮੇਂ ਫੋਨ ਜਿਹੜਾ ਆ ਉਹ ਤੁਸੀਂ ਨਾ ਵਰਤੋਂ ਕਰੋ, ਕਿਉਂਕਿ ਇਹਨਾਂ ਨੇ ਹੁਣ ਸਖਤਾਈ ਬਹੁਤ ਜ਼ਿਆਦਾ ਕਰ ਦਿੱਤੀ ਹੈਗੀ ਆ ਤੇ ਇਹਨਾਂ ਨੇ ਆਪਣੇ ਕੈਮਰੇ ਵਗੈਰਾ ਵੀ ਐਂਟਰੀਆਂ ਦੇ ਉੱਤੇ ਲਾਏ ਹੋਏ, ਉਹਨਾਂ ਦੇ ਵਿੱਚ ਸਾਰੇ ਚੈੱਕ ਕਰ ਲੈਂਦੇ ਆ ਬੰਦਾ ਕੀ ਕਰਦਾ ਕੀ ਨਹੀਂ ਕਰਦਾ। ਕਿਉਂਕਿ ਮੈਂ ਚਲੋ ਹਰੇਕ ਬੰਦੇ ਦਾ ਫੋਨ ਚੁੱਕ ਲੈਂਦਾ ਸੀਗਾ, ਹੋ ਸਕਦਾ ਉਹਨਾਂ ਨੇ ਮੈਨੂੰ ਕਈ ਵਾਰ ਫੋਨ ਚਲਾਉਂਦੇ ਨੂੰ ਕੈਮਰਿਆਂ ਰਾਹੀਂ ਚੈੱਕ ਵੀ ਕੀਤਾ ਹੋਵੇ। ਉਸ ਦਿਨ ਉਹਨਾਂ ਨੇ ਮੈਨੂੰ ਪੂਰੇ ਟਾਈਮ ਦੀ ਟਾਈਮ ਉੱਥੋਂ ਲੰਘਣ ਲੱਗਿਆ ਤੇ ਮੈਨੂੰ ਉੱਥੇ ਕਾਲ ਆ ਗਈ ਤੇ ਮੈਂ ਫੋਨ ਚੁੱਕ ਲਿਆ ਤੇ ਉਹਨਾਂ ਨੇ ਮੇਰਾ ਜਿਹੜਾ ਆ ਉਹਨਾਂ ਨੇ ਪੁਆਇੰਟ ਕੱਟ ਲਿਆ 5। ਸੋ ਮੈਂ ਆਪਣੇ ਭਰਾਵਾਂ ਨੂੰ ਇਹੀ ਗੱਲ ਕਰਦਾ ਕਿ ਜਿਹਨਾਂ ਵੀ ਭਰਾਵਾਂ ਨੇ ਲਾਇਸੈਂਸ ਕੀਤੇ ਆ, ਨਵੇਂ ਲਾਇਸੈਂਸ ਵਾਲਿਆਂ ਨੂੰ ਤਾਂ ਜ਼ਿਆਦਾ ਖਤਰਾ ਹੈਗਾ ਆ, ਕਿਉਂਕਿ ਉਹਨਾਂ ਦੇ ਪੁਆਇੰਟ ਡਬਲ ਕੱਟੇ ਜਾਣੇ ਸੀਗੇ, ਹੋ ਸਕਦਾ ਲਾਇਸੈਂਸ ਵੀ ਖੋਹ ਲੈਂਦੇ। ਪਰ ਇਸ ਚੀਜ਼ ਤੇ ਧਿਆਨ ਜ਼ਰੂਰ ਦਿਓ, ਤੁਸੀਂ ਡਰਾਈਵ ਕਰਦੇ ਸਮੇਂ ਆਪਣਾ ਫੋਨ ਦੀ ਵਰਤੋਂ ਨਾ ਕਰੋ, ਮੇਰੀ ਹੱਥ ਜੋੜ ਕੇ ਬੇਨਤੀ ਆ। ਸੋ ਮੈਂ ਆਪਣੇ ਭਰਾਵਾਂ ਨੂੰ ਇਹੀ ਗੱਲ ਕਹਿਣਾ ਹੈ ਕਿ ਆਪ ਜੀ ਨੂੰ ਸਲਾਹ ਸਾਰੀ ਮੈਂ ਜੋ ਵੀ ਇਨਫੋਰਮੇਸ਼ਨ ਆਪ ਜੀ ਤੱਕ ਪਹੁੰਚਦੀ ਜ਼ਰੂਰ ਕਰਾਂਗਾ, ਜੋ ਵੀ ਮੇਰੇ ਕੋਲ ਹੈਗੀ ਆ।
ਪਰ ਮੇਰੀ ਬੇਨਤੀ ਹੈ ਕਿ ਇਸ ਨੂੰ ਸਵੀਕਾਰ ਜ਼ਰੂਰ ਕਰਿਓ ਕਿ ਮੈਨੂੰ ਫੋਨ ਨਾ ਕਰਿਓ। ਮੈਂ ਜੇ ਫੋਨ ਨਹੀਂ ਚੁੱਕੂੰਗਾ ਤੇ ਇਸ ਚੀਜ਼ ਦਾ ਮੇਰੇ ਨਾਲ ਕੋਈ ਵੀ ਤੁਸੀਂ ਗੁੱਸਾ ਗਿਲਾ ਨਹੀਂ ਕਰਨਾ, ਕਿਉਂਕਿ ਜੇ ਮੈਂ ਡਰਾਈਵ ਕਰਦਾ ਮੈਂ ਫੋਨ ਨਹੀਂ ਚੁੱਕਣਾ। ਮੇਰਾ ਸਹੀ ਟਾਈਮ ਜਿਹੜਾ ਆ ਇਟਲੀ ਦੇ ਐਤਵਾਰ 3 ਵਜੇ ਤੋਂ ਲੈ ਕੇ 4 ਵਜੇ ਤੱਕ ਤੁਸੀਂ ਮੈਨੂੰ ਕਾਲ ਕਰ ਲਓ। ਆਮ ਦਿਨਾਂ ਦੇ ਵਿੱਚ ਕੋਈ ਮੈਸੇਜ ਕਰਨਾ ਹੈ, ਮੈਂ 10 ਵਜੇ ਤੋਂ ਲੈ ਕੇ, ਆਪ ਜੀ ਨੂੰ ਦੱਸਿਆ ਵੀ ਮੈਨੂੰ 10 ਤੋਂ 11 ਵਜੇ ਦੇ ਤਕਰੀਬਨ ਮੈਨੂੰ ਕਾਲ ਕਰ ਲਓ ਆਮ ਦਿਨਾਂ ਦੇ ਵਿੱਚ ਸਵੇਰ ਦੇ ਟਾਈਮ ਯਾਨੀ ਕਿ। ਤੇ ਉਸ ਤੋਂ ਬਾਅਦ ਵਿੱਚ ਜੇ ਕਿਸੇ ਮੇਰੇ ਭਰਾ ਨੇ ਮੈਨੂੰ ਬਾਅਦ ਚ ਫੋਨ ਕੀਤਾ, ਮੈਂ ਫੋਨ ਨਹੀਂ ਰਿਸੀਵ ਕਰਦਾ, ਤੇ ਇਸ ਚੀਜ਼ ਦੀ ਫਿਰ ਮੈਂ ਮਾਫੀ ਮੰਗਦਾ ਹੈਗਾ ਆ ਕਿ ਮੈਂ ਫੋਨ ਜਿਹੜਾ ਆ ਇਸ ਵੇਲੇ ਨਹੀਂ ਚੱਕਦਾ। ਇੱਕ ਵਾਰੀ ਤਾਂ ਉਹਨਾਂ ਨੇ ਮੈਨੂੰ ਛੱਡ ਦਿੱਤਾ, ਜੇ ਅਗਲੀ ਵਾਰੀ ਮੈਂ ਫੋਨ ਚਲਾਉਂਦਾ ਫੜਿਆ ਗਿਆ ਤੇ ਉਹਨਾਂ ਨੇ ਹੋ ਸਕਦਾ ਮੇਰਾ ਲਾਇਸੈਂਸ ਵੀ ਮੇਰੇ ਤੋਂ ਖੋਹ ਲੈਣ ਯਾਨੀ ਕਿ। ਸੋ ਭਰਾਵਾਂ ਨੂੰ ਬੇਨਤੀ ਆ, ਮੈਨੂੰ ਮੈਸੇਜ ਆਉਂਦੇ ਆ ਕਈ ਭਰਾਵਾਂ ਦੇ ਵਿੱਚ, ਚਲੋ ਵੌਇਸ ਮੈਸੇਜ ਆ ਜਾਂਦੇ ਆ, ਮੈਂ ਉਹਨਾਂ ਦੇ ਜਵਾਬ ਜਿਹੜੇ ਆ ਉਸ ਵੇਲੇ ਉਹਨਾਂ ਨੂੰ ਦੇ ਦੇਣਾ, ਜਾਂ ਉਹਨਾਂ ਨੂੰ ਮੈਂ ਜਵਾਬ ਵਿੱਚ ਲਿਖ ਦੇਣਾ ਵੀ ਤੁਸੀਂ ਮੈਨੂੰ ਇੰਨੇ ਤੋਂ ਇੰਨੇ ਵਜੇ ਦੀ ਮੇਰੇ ਨਾਲ ਕਾਲ ਕਰ ਲਿਓ। ਸੋ ਆਪਾਂ ਗੱਲ ਨੂੰ ਅੱਗੇ ਵਧਾਉਂਦੇ ਆ ਕਿ ਹੁਣ ਜਿਹੜੇ ਇਟਲੀ ਦੇ ਪੇਪਰ ਆ, ਇਹ ਤਕਰੀਬਨ ਨਿਕਲਣੇ ਸ਼ੁਰੂ ਹੋ ਜਾਣੇ ਆ। ਇਹਨਾਂ ਪੇਪਰਾਂ ਦੇ ਵਿੱਚ ਆਪਾਂ ਹਰੇਕ ਵਾਰ ਦੀ ਤਰ੍ਹਾਂ ਆਪਾਂ ਆਪ ਜੀ ਨਾਲ ਗੱਲ ਕਰਦੇ ਹਾਂ ਕਿ ਤੁਸੀਂ ਪੇਪਰ ਲੈਣ ਤੋਂ ਪਹਿਲਾਂ ਜਿਹੜੀਆਂ ਆਪਾਂ ਤੁਹਾਨੂੰ ਪਿਛਲੇ ਲਾਈਵ ਦੇ ਵਿੱਚ ਸਾਵਧਾਨੀਆਂ ਵਰਤਣੀਆਂ, ਤੁਸੀਂ ਜੋ ਵੀ ਪੇਪਰ ਜਿਸ ਬੰਦੇ ਤੋਂ ਤੁਸੀਂ ਭਰਾਏ ਆ, ਤੁਸੀਂ ਉਸ ਬੰਦੇ ਦੇ ਨਾਲ ਕਿਸ ਹਿਸਾਬ ਨਾਲ ਗੱਲਾਂ ਕਰਨੀਆਂ, ਤੇ 9 ਮਹੀਨਿਆਂ ਵਾਲੇ ਜਿਹੜੇ ਪੇਪਰ ਆ ਉਹਨਾਂ ਦੇ ਉੱਤੇ ਜਿਹੜਾ ਤੁਸੀਂ ਆਉਣ ਦੀ ਘੱਟ ਕੋਸ਼ਿਸ਼ ਕਰਨੀ ਹੈਗੀ ਆ। ਤੇ ਕਾਫੀ ਸਾਡੇ ਵੀਰ ਜਿਹੜੇ ਆ 9-9 ਮਹੀਨੇ ਵਾਲੇ ਪੇਪਰਾਂ ਤੇ ਆ ਕੇ ਬਹੁਤ ਹੀ ਖੱਜਲ ਖੁਆਰ ਹੋ ਰਹੇ ਇੱਥੇ। ਤੇ ਸੋ ਉਹ ਤੋਂ ਬਾਅਦ ਦੇ ਵਿੱਚ ਪੈਸਾ ਵੀ ਬਰਬਾਦ ਹੋ ਜਾਣਾ ਤੇ ਮੁੜ ਕੇ ਕੰਮ ਨਹੀਂ ਮਿਲਣਾ। ਸੋ ਮੈਂ ਇਹੀ ਗੱਲ ਕਰਦਾ ਵੀ 9 ਮਹੀਨੇ ਵਾਲੇ ਤੇ ਜੇਕਰ ਤੁਹਾਨੂੰ 12-14 ਲੱਖ ਵਿੱਚ ਕੋਈ ਬੰਦਾ ਬੁਲਾਉਂਦਾ ਆ ਤੇ ਉਹਦੇ ਆਉਣ ਤੇ ਗੁਰੇਜ਼ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਇਹੀ ਆ। ਤੇ ਇੱਕ ਚੱਕਰ ਇਹ ਹੈਗਾ ਕਿ ਹੁਣ ਆਪਣੇ ਹੁਣ ਜਦੋਂ ਆਪਾਂ nulla osta India ਭੇਜਦੇ ਆ ਤੇ ਉਹਦੇ ਵਿੱਚ ਹੁਣ ਚਲੋ ਵਧੀਆ ਕੰਮ ਕਰ ਦਿੱਤਾ ਆ ਕਿ ਜਿਹੜਾ ਮਾਲਕ ਪੇਪਰ ਭੇਜਦਾ ਆ ਉਹ ਆਪਣੇ ਜਿਹੜੇ carta d'identità, soggiorno, ਜਿਹੜਾ ਮੰਨ ਲਓ ਇਟਾਲੀਅਨ ਨਹੀਂ ਹੈਗਾ, ਯਾਨੀ ਕਿ ਉਹ ਆਪਣੀ soggiorno ਦੀ ਫੋਟੋਕਾਪੀ ਤੇ ਨਾਲ dichiarazione ਵਗੈਰਾ ਜਿਹੜੀ ਅਟੈਸਟਡ comune ਤੋਂ ਕਰਵਾ ਕੇ ਇੰਡੀਆ ਉਹ ਭੇਜੂਗਾ, ਓਰੀਜਨਲ ਭੇਜੂਗਾ ਤੇ ਤਾਂ ਹੀ ਉੱਥੇ ਐਮਬੈਸੀ ਵਿੱਚ ਜਮ੍ਹਾਂ ਕਰਨਗੇ ਉਹ। ਕਿਉਂ ਅੱਗੇ ਤਾਂ ਇੱਕੋ ਹੀ ਫੋਟੋ ਕਾਪੀਆਂ ਦੇ ਉੱਤੇ ਲੋਕੀ ਪੇਪਰ ਜਮ੍ਹਾਂ ਕਰਵਾ ਦਿੰਦੇ ਸੀਗੇ। ਸੋ ਤੁਸੀਂ ਜੋ ਵੀ ਪੇਪਰ ਜਿਹੜੇ ਆ ਜਦੋਂ ਵੀ ਕਿਸੇ ਮਾਲਕ ਦੇ ਕੋਲੋਂ ਲੈਣੇ ਆ, ਹੁਣ nulla osta ਲੈਣਾ ਆ ਤੇ ਉਸ ਦੇ ਨਾਲ ਹੀ ਉਸ ਨੂੰ ਉਸਦੀ ਓਰੀਜਨਲ dichiarazione ਔਰ carta d'identità ਜਿਹੜੀ comune ਤੋਂ ਜਾਂ tribunale ਤੋਂ ਅਟੈਸਟਡ ਕਰਵਾ ਕੇ ਇੰਡੀਆ ਭੇਜਣੀ ਹੈਗੀ ਆ। ਔਰ ਤੁਸੀਂ ਕਹਿਣ ਦਾ ਭਾਵ ਇਹ ਹੈਗਾ ਕਿ ਇੱਥੋਂ ਹੀ ਤੁਹਾਨੂੰ ਆਈਡੀਆ ਲੱਗ ਜਾਣਾ ਹੈਗਾ ਕਿ ਤੁਹਾਡੇ ਪੇਪਰ ਜਿਹੜੇ ਆ ਉਹ ਓਰੀਜਨਲ ਆ ਜਾਂ ਨਕਲੀ ਹੈਗੇ ਆ। ਸਿੱਧੀ ਨਿਸ਼ਾਨੀ ਆ, ਜਿਹੜੇ ਬੰਦੇ ਨੇ ਪੇਪਰ ਸਹੀ ਤਰੀਕੇ ਨਾਲ ਭਰੇ ਹੋਣੇ, ਉਹਨਾਂ ਨੇ ਉਸੇ ਮਾਲਕ ਦੇ ਕੋਲੋਂ ਆਪਣਾ ਉਹ ਕਰਵਾ ਕੇ ਭੇਜ ਦੇਣੇ ਆ। ਬਾਕੀ ਹੁਣ ਠੱਗੀਆਂ ਵੀ ਕਾਫੀ ਹੋਈਆਂ ਹੋਣੀਆਂ, ਯਾਨੀ ਕਿ ਕਾਫੀ ਠੱਗੀਆਂ ਹੋਈਆਂ ਹੋਣੀਆਂ ਕਿ ਜਿਹੜੀਆਂ ਨਕਲੀ ricevuta ਲੋਕਾਂ ਨੂੰ ਦੇ ਕੇ ਲੋਕਾਂ ਨੇ ਆਪਣੇ ਪੈਸੇ ਇੰਡੀਆ ਬੈਂਕ ਅਕਾਊਂਟਾਂ ਦੇ ਵਿੱਚ ਜਮ੍ਹਾਂ ਕਰਾ ਕੇ ਉਹਨਾਂ ਦਾ ਵਿਆਜ ਖਾ ਰਹੇ ਹੋਣੇ ਲੋਕੀ। ਇਹ ਹੁਣ ਸਾਰਿਆਂ ਦਾ ਰਿਜ਼ਲਟ ਬਹੁਤ ਜਲਦੀ ਮੂਹਰੇ ਆ ਜਾਣਾ। ਮੈਂ ਇਹ ਦੱਸਣਾ ਚਾਹੁੰਦਾ ਆ ਕਿ ਜਿਨ੍ਹਾਂ ਭਰਾਵਾਂ ਦੇ ਸਾਡਿਆਂ ਦੇ ਪੇਪਰ ਨਿਕਲ ਚੁੱਕੇ ਆ, ਉਹਨਾਂ ਭਰਾਵਾਂ ਦੇ, ਜਿਨ੍ਹਾਂ ਭਰਾਵਾਂ ਨੇ ਪੇਪਰ ਭਰੇ ਹੋਏ ਆ, ਯਾਨੀ ਕਿ ਉਹਨਾਂ ਦੇ ਪੇਪਰ ਜਿਹੜੇ ਆ ਇਸ ਵੇਲੇ prefettura ਦੇ ਵਿੱਚ ਆ ਚੁੱਕੇ ਆ। ਉਹ ਬਹੁਤ ਜਲਦ ਹੀ ਯਾਨੀ ਕਿ ਪੇਪਰਾਂ ਦੇ ਰਿਜ਼ਲਟ ਜਿਹੜੇ ਆਉਣੇ ਬਾਹਰ ਸ਼ੁਰੂ ਹੋ ਜਾਣੇ ਆ ਤੇ ਆਉਣੇ ਸ਼ੁਰੂ ਹੋ ਵੀ ਗਏ ਹਨ। ਸੋ ਜਿਹੜੇ ਨਕਲੀ ricevuta ਹੈਗੇ ਆ, ਯਾਨੀ ਕਿ ਜਿਹੜੇ ਭਰਾਵਾਂ ਦੇ, ਉਹਨਾਂ ਭਰਾਵਾਂ ਦੇ ਐਡਿਟ ਕੀਤੇ ricevuta, ਉਹ ਬਾਹਲਾ ਲੰਬਾ ਟਾਈਮ ਉਡੀਕ ਕਰਨ ਦੀ ਲੋੜ ਨਹੀਂ ਉਹਨਾਂ ਭਰਾਵਾਂ ਨੂੰ। ਤੁਹਾਨੂੰ ਮੈਂ ਆਪਣੇ ਲਾਈਵ ਦੇ ਵਿੱਚ ਨਾਲ ਦੀ ਨਾਲ ਦੱਸੀ ਜਾਣਾ ਹੈਗਾ ਵੀ ਕਿਹੜਾ ਕਿਹੜਾ ਪੇਪਰ ਕਦੋਂ ਕਦੋਂ, ਇਹ ਕਿਹੜੇ ਕਿਹੜੇ ਟਾਈਮ ਤੇ ਪੇਪਰ ਜਿਹੜੇ ਨਿਕਲਣੇ ਸ਼ੁਰੂ ਹੋ ਗਏ ਆ। ਸੋ ਵੀਰ ਮੇਰਿਓ, ਇਹ ਜਾਣਕਾਰੀਆਂ ਲੈਣ ਲਈ ਤੁਸੀਂ ਮੇਰੇ ਲਾਈਵ ਦੇ ਨਾਲ ਜੁੜੇ ਰਿਹਾ ਕਰੋ। ਜਿਹੜੇ ਵੀ ਟਾਈਮ ਦੇ ਪੇਪਰ ਨਿਕਲਣੇ ਸ਼ੁਰੂ ਹੋਣਗੇ, ਮੈਂ ਉਹ ਨਾਲ ਦੀ ਨਾਲ ਤੁਹਾਨੂੰ ਦੱਸਣੇ ਸ਼ੁਰੂ ਕਰਾਂਗਾ ਵੀ ਆਹ ਟਾਈਮ ਦੇ ਪੇਪਰ ਜਿਹੜੇ ਆ, ਇਸ ਜ਼ਿਲ੍ਹੇ ਚੋਂ ਪੇਪਰ ਆਉਣੇ ਸ਼ੁਰੂ ਹੋ ਗਏ ਆ। ਹਜੇ ਸਿਰਫ ਉਹਨਾਂ ਨੇ ਜਿਹੜੇ ਕੋਟੇ ਜਾਰੀ ਕੀਤੇ ਆ, ਉਹਨਾਂ ਨੂੰ ਭੇਜ ਦਿੱਤੇ ਗਏ ਆ। ਹਜੇ ਉਹਦੇ ਤੇ ਸਰਚ ਹੋ ਰਹੀ ਆ ਪੇਪਰਾਂ ਦੀ, ਉਹ ਇਨਕੁਆਇਰੀ ਕਰ ਰਹੇ ਆ ਜਿਹੜੇ ਜਿਹੜੇ ਬੰਦਿਆਂ ਨੇ ਪੇਪਰ ਭਰੇ ਹੋਏ, ਯਾਨੀ ਕਿ ਜਦੋਂ ਹੀ ਪੇਪਰਾਂ ਦੀ ਇਨਕੁਆਇਰੀ ਉਹਨਾਂ ਦੀ ਹੋਈ ਜਾਣੀ, ਉਸ ਹਿਸਾਬ ਨਾਲ ਉਹਨਾਂ ਨੇ ਪੇਪਰ ਜਿਹੜੇ ਆ, ਉਹ ਜਿਹੜੇ ਭਰਾਵਾਂ ਨੇ ਪੇਪਰ ਭਰੇ ਹੋਏ ਆ ਜਾਂ ਕਿਸੇ ਕਾਪ ਤੋਂ ਜਾਂ ਸੀਜਲ ਵਾਲੇ ਤੋਂ ਜਾਂ ਜਿੱਥੋਂ ਵੀ ਭਰਵਾਏ ਹੋਏ ਹੈਗੇ ਆ, ਉਹਨਾਂ ਦੀਆਂ ਸਪੀਡਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਣੇ ਆ ਤੇ ਕੋਈ ਆ ਵੀ ਗਏ ਹੋਣੇ ਆ, ਯਾਨੀ ਕਿ ਕਿਉਂਕਿ ਹੁਣ ਆਨਲਾਈਨ ਸਿਸਟਮ ਹੈਗਾ ਆ, ਹੁਣ ਇੰਨਾ ਟਾਈਮ ਨਹੀਂ ਲੱਗਦਾ ਹੈਗਾ ਕਿ ਫਾਈਲਾਂ ਚੈੱਕ ਕਰਨ ਨੂੰ ਕਾਫੀ ਟਾਈਮ ਅੱਗੇ ਲੱਗ ਜਾਂਦਾ ਸੀ। ਹੁਣ ਆਨਲਾਈਨ ਸਿਸਟਮ ਆ, ਸਾਰਾ ਰਿਕਾਰਡ ਉਹ ਆਨਲਾਈਨ ਚੈੱਕ ਕਰੀ ਜਾਂਦੇ ਆ ਤੇ ਉਹ ਪੇਪਰ ਆਉਣੇ ਸ਼ੁਰੂ ਵੀ ਹੋ ਗਏ ਹੋਣੇ ਆ ਮੇਰੇ ਹਿਸਾਬ ਨਾਲ। ਮੈਨੂੰ ਜਿੱਥੇ ਤੱਕ ਆਈਡੀਆ ਹੈਗਾ, ਤੁਹਾਨੂੰ ਆਉਣੇ ਵਾਲੇ ਲਾਈਵ ਦੇ ਵਿੱਚ ਮੈਂ ਇਹ ਵੀ ਜਾਣਕਾਰੀ ਜਿਹੜੀ ਆਪ ਜੀ ਦੇ ਤੱਕ ਪਹੁੰਚਦੀ ਕਰਾਂਗਾ। ਸੋ ਵੀਰ ਮੇਰਿਓ, ਤੁਸੀਂ ਜਿਹੜੇ ਭਰਾਵਾਂ ਦੇ ricevuta, ਕਈ ਭਰਾਵਾਂ ਨੇ ਮੈਨੂੰ ricevuta ਦੀਆਂ ਫੋਟੋਕਾਪੀਆਂ ਭੇਜੀਆਂ, ਯਾਨੀ ਕਿ ਉਹ ਸਿਰਫ ਉਹਨਾਂ ਨੇ ਅੱਧੇ ricevuta ਦੀ ਫੋਟੋਕਾਪੀ ਭੇਜੀ, ਜਿੱਥੇ ਸਿਰਫ ਟਾਈਮ ਤੇ ਬੰਦੇ ਦਾ ਨਾਂ ਲਿਖਿਆ ਆ ਤੇ ਉੱਪਰੋਂ ਜਿਹੜਾ ਪੂਰਾ ricevuta ਆ, ਉਹਦੀ ਕੋਈ ਮੈਨੂੰ ਪੂਰੀ ਕਈ ਭਰਾਵਾਂ ਨੇ ਮੈਨੂੰ ਨਹੀਂ ਭੇਜੀ ਹੈਗੀ ਉਹਦੀ ਫੋਟੋਕਾਪੀ ricevuta ਦੀ, ਕਿ ਉਹਦੇ ਤੋਂ ਕੋਈ ਆਈਡੀਆ ਨਹੀਂ ਲਾਇਆ ਜਾ ਸਕਦਾ ਕਿ ricevuta edit ਕੀਤਾ ਜਾਂ ਕੀ ਨੇ। ਮੈਨੂੰ ਜੇ ਕਿਸੇ ਨੇ ਵੀ ਭੇਜਣਾ ਹੁੰਦਾ ਆ, ਉਹ ricevuta ਦੀ ਪੂਰੀ ਪੂਰੀ ਫੋਟੋ ਖਿੱਚ ਕੇ ਭੇਜਿਆ ਕਰੋ। ਪੂਰਾ ਪੇਜ ਹੁੰਦਾ ਇਹ, ਇਹ ਪੂਰਾ ਸਫਾ ਪੇਜ ਹੁੰਦਾ, ਯਾਨੀ ਕਿ ਉਹ ਇਸ ਹਿਸਾਬ ਦਾ ਮਤਲਬ ਏਦਾਂ ਸਿੱਧਾ ਪੇਜ ਹੁੰਦਾ ਹੈ, ਇਹ ਕਾਫੀ ਉਹ ਭੇਜਿਆ ਕਰੋ। ਸਿਰਫ ਉਨਾ ਏਰੀਆ ਜਿਹੜਾ ਹੈ ਕੱਟ ਕੇ ਜਿਹੜਾ ਭੇਜਦੇ ਆ ਤੁਸੀਂ, ਉਹਦੇ ਨਾਲ ਕੋਈ ਜੱਜਮੈਂਟ ਨਹੀਂ ਹੁੰਦੀ ਹੈਗੀ ਤੇ ਉਹ ਓਰੀਜਨਲ ਆ ਜਾਂ ਨਕਲੀ ਹੈਗਾ ਯਾਨੀ ਕਿ। ਸੋ ਭਰਾ ਮੇਰੇ, ਯਾਨੀ ਕਿ ਇਸ ਚੀਜ਼ ਨੂੰ ਧਿਆਨ ਦਿਓ, ਯਾਨੀ ਕਿ ਤੁਸੀਂ ਇਸ ਰਿਸ਼ੀਬੂਤੇ ਨੂੰ ਮੰਨ ਲਓ ਅੱਧਾ ਨਾ ਭੇਜੋ ਮੇਰੇ ਤੱਕ ਯਾਨੀ ਕਿ। ਸੋ ਵੀਰ ਮੇਰਿਓ, ਮੈਂ ਬਹੁਤਾ ਕੁਝ ਨਾ ਕੁਝ ਕਹਿੰਦਾ ਹੋਇਆ ਇਹੀ ਬੇਨਤੀ ਕਰਦਾ ਕਿ ਹੁਣ ਕਾਫੀ ਯਾਨੀ ਕਿ ਮੰਨ ਲਓ ਏਜੰਟਾਂ ਦੀ ਜਿਹੜੀ ਠੱਗ ਠੱਗੀ ਆ, ਮੰਨ ਲਓ ਉਹ ਹੁਣ ਇੰਡੀਆ ਦੇ ਵਿੱਚ ਇੰਸ਼ੋਰੈਂਸਾਂ ਵਾਲਾ ਵੀ ਤੁਹਾਨੂੰ ਮੈਂ ਪਿਛਲੇ ਲਾਈਵ ਵਿੱਚ ਦੱਸਿਆ ਸੀ ਵੀ ਪਿੱਛੇ ਇੰਸ਼ੋਰੈਂਸਾਂ ਵੀ ਜਿਹੜੀਆਂ ਹੋਣੀਆਂ ਆ, ਉਹ ਇੰਸ਼ੋਰੈਂਸਾਂ ਵੀ ਜਿਹੜੀਆਂ ਹੋਣੀਆਂ ਹੈਗੀਆਂ ਆ, ਥੋੜ੍ਹੀ ਆਵਾਜ਼ ਪ੍ਰੋਬਲਮ ਆ ਰਹੀ ਹੈ ਨੈਟ ਦੇ ਵਿੱਚ। ਮੈਂ ਓਕੇ, ਜਿਹੜੀਆਂ ਇੰਸ਼ੋਰੈਂਸਾਂ ਵੀ ਹੁਣ ਹੋਣੀਆਂ ਹੈਗੀਆਂ, ਉਹ ਇੰਸ਼ੋਰੈਂਸਾਂ ਵਿੱਚ ਵੀ ਏਜੰਟਾਂ ਨੇ ਕਾਫੀ ਪੈਸੇ ਕਮਾਉਣੇ ਆ, ਉਹ ਡਰਨ ਦੀ ਕੋਈ ਲੋੜ ਨਹੀਂ ਹੈਗੀ। ਯਾਨੀ ਕਿ ਇੰਸ਼ੋਰੈਂਸ ਜਿਹੜੀ ਆ ਉਹ ਇਹਨਾਂ ਨੇ ਗੌਰਮੈਂਟ ਨੇ ਮੰਗੀ ਹੈਗੀ ਆ, ਉਹ ਤੁਸੀਂ ਇੱਥੋਂ ਇਟਲੀ ਤੋਂ ਹੀ ਕਰਵਾ ਕੇ ਭੇਜ ਸਕਦੇ ਆ। ਜੇਕਰ ਤੁਸੀਂ ਉਹ ਇੰਸ਼ੋਰੈਂਸ ਇਟਲੀ ਤੋਂ ਕਰਵਾਉਂਦੇ ਆ, ਤੁਹਾਨੂੰ ਪੂਰੀ ਗਾਰੰਟੀ ਹੋਊਗੀ ਕਿ ਇਟਲੀ ਦੇ ਵਿੱਚ ਹੇਰਾਫੇਰੀ ਦੇ ਘੱਟ ਚਾਂਸ ਹੈਗੇ ਆ, ਯਾਨੀ ਕਿ ਤੁਹਾਡੀ ਉਹ ਜਿਹੜੀ ਇੰਸ਼ੋਰੈਂਸ ਆ ਉਹ ਵਧੀਆ, ਤੁਹਾਨੂੰ ਕੋਈ ਦਿਲ ਵਿੱਚ ਡਰ ਨਹੀਂ ਹੋਊਗਾ। ਯਾਨੀ ਕਿ ਇੰਡੀਆ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਹੀ ਆ ਵੀ ਉੱਥੇ ਤਾਂ ਸਾਰਾ ਦੋ ਨੰਬਰ ਦਾ ਕੰਮ ਚੱਲਦਾ ਹੈ, ਇੰਸ਼ੋਰੈਂਸਾਂ ਨਕਲੀ ਵੀ ਤੁਹਾਨੂੰ ਦਿੱਤੀਆਂ ਜਾਣਗੀਆਂ ਤੇ ਉਹਦੇ ਨਾਲ ਜਦੋਂ ਇੰਸ਼ੋਰੈਂਸਾਂ ਉੱਥੇ ਐਮਬੈਸੀ ਦੇ ਵਿੱਚ ਚੈੱਕ ਕੀਤੀਆਂ ਜਾਣਗੀਆਂ ਤੇ ਉਹਦੇ ਵਿੱਚ ਤੁਹਾਨੂੰ ਵੀਜ਼ੇ ਤੁਹਾਡੇ ਰਿਫਿਊਜ਼ ਵੀ ਕੀਤੇ ਜਾ ਸਕਦੇ ਆ ਤੇ ਤੁਹਾਡੇ ਤੇ ਕੋਈ ਮਤਲਬ ਕੋਈ ਤੁਹਾਡੇ ਤੋਂ ਦੁਬਾਰਾ ਤੋਂ ਵੀ ਮੰਗ ਕੀਤੀ ਜਾ ਸਕਦੀ ਹੈ ਯਾਨੀ ਕਿ। ਸੋ ਵੀਰ ਮੇਰਿਓ, ਜਦੋਂ ਵੀ ਤੁਸੀਂ ਇੰਸ਼ੋਰੈਂਸ ਵਗੈਰਾ ਵੀ ਕਰਵਾਉਣੀ ਆ ਇੰਡੀਆ ਤੋਂ, ਉਹ ਸਹੀ ਤਰੀਕੇ ਨਾਲ ਕਰਵਾਉਣੀ ਆ ਔਰ ਓਰੀਜਨਲ ਕਰਾਉਣੀ ਹੈਗੀ ਆ, ਯਾਨੀ ਕਿ ਕਿਉਂਕਿ ਉੱਥੇ ਇੱਕੋ ਹੀ ਫੋਟੋ ਕਾਪੀ ਦੇ ਉੱਤੇ ਉਹਨਾਂ ਨੇ ਐਡਿਟ ਕਰ ਕਰਕੇ ਕਰਾਈ ਜਾਣੀ ਆ। ਯਾਨੀ ਕਿ ਜਿੱਦਾਂ ਇੱਥੋਂ ਇਟਲੀ ਦੇ ਵਿੱਚੋਂ ਰਿਸ਼ੀਬੂਤੇ ਇੱਕ ਬਗਾਨੀ ਕੰਟਰੀ ਦੇ ਵਿੱਚ, ਜਿੱਥੇ ਤੁਹਾਨੂੰ ਪਤਾ ਵੀ ਕਾਨੂੰਨ ਕਿਸੇ ਨੂੰ ਬਖਸ਼ਦਾ ਨਹੀਂ ਹੈਗਾ, ਜਦ ਉੱਥੋਂ ਦੇ ਕਾਨੂੰਨ ਨੂੰ ਲੋਕੀ ਪਾਗਲ ਬਣਾਈ ਜਾਂਦੇ ਆ ਤੇ ਇੰਡੀਆ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਕਿ ਉੱਥੇ ਤਾਂ ਉਹਨਾਂ ਨੇ ਹੋਰ ਵੀ ਯਾਨੀ ਕਿ ਤੁਹਾਨੂੰ ਕਰੀ ਜਾਣਾ। ਜਿਹੜੇ ਠੱਗ ਬੰਦਿਆਂ ਦੀ ਗੱਲ ਕਰਦਾ ਮੈਂ, ਸਾਰਿਆਂ ਦੀ, ਮੈਂ ਠੱਗ ਬੰਦਿਆਂ ਦੀ ਗੱਲ ਹੈ, ਜਿਹੜੇ ਠੱਗ ਬੰਦਿਆਂ ਨੇ ਇਹ ਕੰਮ ਕਰਨੇ ਆ। ਸੋ ਇੰਸ਼ੋਰੈਂਸਾਂ ਵੀ ਤੁਹਾਡੀਆਂ ਤੁਹਾਡੇ ਕੋਲੋਂ 4-4, 5-5 ਹਜ਼ਾਰ, 2-2 ਹਜ਼ਾਰ ਰੁਪਈਆ ਲੈ ਕੇ ਤੁਹਾਡੀਆਂ ਇੰਸ਼ੋਰੈਂਸਾਂ ਜਿਹੜੀਆਂ ਆ, ਉਹਨਾਂ ਨੇ ਡੁਪਲੀਕੇਟ ਵੀ ਤਿਆਰ ਕਰਕੇ ਤੁਹਾਡੇ ਜਿਹੜੇ ਉਹਨਾਂ ਨੇ ਪੇਪਰ ਦੀਆਂ ਕਿੱਟਾਂ ਤਿਆਰ ਕਰ ਕਰਕੇ ਐਮਬੈਸੀ ਨੂੰ ਜਮ੍ਹਾਂ ਕਰਾਈ ਜਾਣੀਆਂ। ਸੋ ਵੀਰ ਮੇਰਿਓ, ਤੇ ਇੱਕ ਕਾਫੀ ਹੋਰ ਮੁਸ਼ਕਲਾਂ ਆ ਰਹੀਆਂ ਹੈਗੀਆਂ ਆ, ਉਹ ਪਿੱਛੇ ਬੰਦ ਹੋ ਗਏ ਸੀ, ਹੁਣ ਫਿਰ ਕਾਫੀ ਮੁਸ਼ਕਲਾਂ ਆਈ ਜਾਂਦੀਆਂ ਹੈਗੀਆਂ ਆ। ਜਦੋਂ ਤੁਸੀਂ ਇੱਥੋਂ ਪੇਪਰ ਭੇਜਦੇ ਆ ਤੇ ਕਾਫੀ ਬੰਦਿਆਂ ਦੇ ਤਾਂ ਵੀਜ਼ੇ ਲੱਗੀ ਜਾਂਦੇ ਆ, ਨੋਵੇਂ ਕਨੋਵੇਂ ਦੇ ਚੱਕਰ 'ਚ ਕਾਫੀ ਬੰਦਿਆਂ ਦੇ ਵੀਜ਼ੇ ਜਿਹੜੇ ਆ ਉਹ ਰੋਕੇ ਜਾਂਦੇ ਆ ਤੇ ਉਹਨਾਂ ਦੀਆਂ ਈਮੇਲਾਂ ਜਿਹੜੀਆਂ ਦੁਬਾਰਾ ਪਰਫਾਤੂਰੇ ਨੂੰ ਭੇਜ ਦਿੱਤੀਆਂ ਜਾਂਦੀਆਂ ਨੇ। ਜਿੱਦਾਂ ਸਰਨੇਮ ਦਾ ਜਿਹੜਾ ਚੱਕਰ ਪਾਉਂਦੇ ਆ, ਉਹਨਾਂ ਦੀ ਕੋਈ ਸਮਝ ਨਹੀਂ ਪੈ ਰਹੀ ਹੈਗੀ ਕਿ ਕਈ, ਮੈਂ ਸਾਰੇ ਤੇ ਚੈੱਕ ਕੀਤਾ ਗਿਆ, ਕਿਸੇ ਸਿੰਘ ਦੇ ਮਗਰ ਜਿੱਦਾਂ ਨਾਂ ਹੁੰਦਾ ਆ ਤੇ ਉਹਨਾਂ ਦਾ ਵੀਜ਼ਾ ਜਿਹੜਾ ਲੱਗ ਜਾਂਦਾ ਆ ਤੇ ਕਈ ਬੰਦਿਆਂ ਦੇ ਉਹ ਜਿਹੜੇ ਵੀਜ਼ੇ ਆ ਉਹ ਰੋਕੀ ਜਾਂਦੇ ਆ ਤੇ ਉਹਨਾਂ ਦੇ ਉਹ ਇੱਥੇ ਨੂੰ ਸਾਡੇ ਪਰਫਾਤੂਰਿਆਂ ਨੂੰ ਮੇਲਾਂ ਕਰੀ ਜਾਂਦੇ ਆ ਐਮਬੈਸੀ ਵਾਲੇ ਤੇ ਉਹਨਾਂ ਦੀ ਕੋਈ ਸਮਝ ਨਹੀਂ ਜਾਣੀ ਕਿ ਪੈ ਰਹੀ ਹੈਗੀ, ਜਾਣੀ ਕਹਿਣ ਦਾ ਮਤਲਬ। ਸੋ ਵੀਰ ਮੇਰਿਓ, ਇਹਨਾਂ ਚੀਜ਼ਾਂ ਦੇ ਉੱਤੇ ਵੀ ਤੁਹਾਨੂੰ ਜਾਣੀ ਕਿ ਧਿਆਨ ਦੇਣ ਦੀ ਲੋੜ ਆ ਕਿ ਤੁਸੀਂ ਕੀ ਕਰਦੇ ਆ ਆਪਣੇ, ਜਦੋਂ ਉਹ ਚੀਜ਼ ਦਾ ਮੈਂ ਕਹਿਣਾ ਜ਼ਰੂਰੀ ਸਮਝਦਾ ਆ ਕਿ ਜਦੋਂ ਵੀ ਤੁਹਾਡੇ ਸਰਨੇਮ ਦੇ ਵਿੱਚ ਚੱਕਰ ਪੈ ਗਿਆ ਯਾਨੀ ਕਿ, ਤੇ ਉੱਥੇ ਤੁਹਾਡੇ ਨਾਲ ਤੁਸੀਂ ਇੰਡੀਆ ਦੇ ਵਿੱਚ ਕਿਸੇ ਵੀ ਏਜੰਟ ਦੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ ਕਿ ਤੁਸੀਂ ਸਾਡਾ ਵੀਜ਼ਾ ਲਵਾ ਦਿਓ। ਮੈਂ ਲਿਖ ਕੇ ਦਿੰਦਾ ਕਿ ਉਹ ਜਦੋਂ ਸਰਨੇਮ ਦਾ ਚੱਕਰ ਪੈ ਗਿਆ, ਜਦੋਂ ਉਹਨਾਂ ਨੇ ਮੇਲ ਐਮਬੈਸੀ ਨੇ ਇਟਲੀ ਨੂੰ ਕਰ ਦਿੱਤੀ, ਚਾਹੇ ਕੋਈ ਵੀ ਏਜੰਟ ਆ ਜਾਵੇ, ਉਹ ਵੀਜ਼ੇ ਨੂੰ ਨਹੀਂ ਲਵਾ ਕੇ ਦੇ ਸਕਦਾ, ਕਿਉਂਕਿ ਉਹ ਤੁਹਾਨੂੰ ਇਟਲੀ ਤੋਂ ਹੀ ਸੈੱਟ ਕਰਾ ਕੇ ਇੰਡੀਆ ਭੇਜਣਾ ਪੈਣਾ ਹੈ ਯਾਨੀ ਕਿ। ਤੇ ਉੱਥੇ ਏਜੰਟ ਤੁਹਾਡੇ ਕੋਲੋਂ ਕਾਫੀ ਕੁਛ ਕਹੀ ਜਾਣਗੇ, ਤੁਹਾਡਾ ਅਸੀਂ ਵੀਜ਼ਾ ਲਵਾ ਦੇਣੇ। ਨਾਲ ਉਹਨਾਂ ਨੇ ਇਹ ਮੰਗ ਜ਼ਰੂਰ ਰੱਖਣੀ ਆ, ਤੇ ਰੱਖੀ ਵੀ ਹੋਣੀ ਆ, ਮੇਰੇ ਕਈਆਂ ਭਰਾਵਾਂ ਦੀ ਮੰਗ ਰੱਖੀ ਵੀ ਹੋਣੀ ਆ। ਉਹਨਾਂ ਨੇ ਇਹ ਗੱਲ ਕਹਿਣੀ ਆ ਕਿ ਤੁਹਾਡੇ ਕੋਲੋਂ ਅਸੀਂ ਇੰਨੀ ਫੀਸ ਲਵਾਂਗੇ, ਪਰ ਤੁਸੀਂ ਆਹ ਜਿਹੜਾ ਪੇਪਰ ਆ ਇਹ ਇਟਲੀ ਤੋਂ ਸੈੱਟ ਕਰਾ ਕੇ ਸਾਨੂੰ ਦੇ ਦਿਓ। ਜਦੋਂ ਇਟਲੀ ਤੋਂ ਪੇਪਰ ਸੈੱਟ ਹੋ ਗਿਆ ਤੇ ਫੇਰ ਤਾਂ ਕੋਈ ਗੱਲ ਹੀ ਕੋਈ ਨਹੀਂ ਹੈਗੀ, ਫੇਰ ਤਾਂ ਵੀਜ਼ਾ ਮਿਲ ਹੀ ਜਾਣਾ ਹੈਗਾ, ਯਾਨੀ ਕਿ ਫੇਰ ਤਾਂ ਕੋਈ ਡਰਨ ਦੀ ਲੋੜ ਹੀ ਨਹੀਂ ਹੈਗੀ। ਯਾਨੀ ਕਿ ਜੇ ਉਹ ਕੰਮ ਅਸੀਂ ਕਰਾਉਣਾ ਆ ਤੇ ਫਿਰ ਉਹਨਾਂ ਬੰਦਿਆਂ ਨੇ ਪੈਸੇ ਕਾਹਦੇ ਲੈਣੇ ਆ ਇੰਡੀਆ ਦੇ ਵਿੱਚ? ਤੁਹਾਨੂੰ ਦੇਖਣ ਨੂੰ ਜਾਂ ਸੁਣਨ ਨੂੰ ਜਾਂ ਤੁਹਾਡੇ ਨਾਲ ਹੋਈਆਂ ਹੋਣੀਆਂ ਗੱਲਾਂ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦੀਆਂ ਆ। ਤੁਸੀਂ ਜਦੋਂ ਤੁਹਾਡਾ ਕੋਈ ਚੱਕਰ ਪੈ ਜਾਂਦਾ ਆ, ਤੁਹਾਡਾ ਜਿਹੜਾ ਉਹ ਵੀਜ਼ਾ ਜਿਹੜਾ ਨਹੀਂ ਲੱਗਦਾ ਹੈਗਾ ਤੇ ਤੁਹਾਡੀ ਜਿਹੜੀ ਫਾਈਲ ਰੁਕੀ ਰਹਿੰਦੀ, ਤੁਸੀਂ ਏਜੰਟਾਂ ਕੋਲ ਜਾਂਦੇ ਆ ਕਿ ਤੁਹਾਨੂੰ ਪਤਾ ਲੱਗਦਾ ਵੀ ਫਲਾਨਾ ਏਜੰਟ ਹੈਗਾ ਆ, ਉਹ ਸਾਡਾ ਵੀਜ਼ਾ ਲਗਵਾ ਦਿੰਦਾ ਆ। ਤੁਸੀਂ ਜਦੋਂ ਏਜੰਟ ਕੋਲ ਜਾਣਾ ਆ, ਏਜੰਟ ਨੇ ਸਰਚ ਸੁਰਚ ਕਰਕੇ ਇੱਧਰ ਉੱਧਰੋਂ ਤੇ ਉਹਨਾਂ ਨੇ ਤੁਹਾਨੂੰ ਇਹੀ ਪ੍ਰੋਬਲਮ ਕਹਿਣੀ ਆ ਕਿ ਤੁਹਾਡਾ ਜਿਹੜਾ ਸਰਨੇਮ ਦਾ ਪ੍ਰੋਬਲਮ ਹੈਗੀ ਆ, ਇਹ ਤੁਸੀਂ ਉੱਥੋਂ ਇਟਲੀ ਤੋਂ ਸੈੱਟ ਕਰਵਾ ਕੇ ਦੇ ਦਿਓ, ਉਹ ਤੋਂ ਬਾਅਦ ਦੇ ਵਿੱਚ ਮੈਂ ਤੁਹਾਡਾ ਜਿਹੜਾ ਵੀਜ਼ਾ ਇੰਨੇ ਦਿਨਾਂ ਦੇ ਵਿੱਚ ਲਗਵਾ ਦੂੰਗਾ। ਯਾਨੀ ਕਿ ਜੇ ਤੂੰ ਉਸ ਬੰਦੇ ਨੂੰ ਇਹ ਗੱਲ ਕਰੋ ਕਿ ਅਸੀਂ ਇਟਲੀ ਤੋਂ ਨਹੀਂ ਸੈੱਟ ਕਰਾ ਕੇ ਦੇਣਾ, ਕਿ ਤੂੰ ਸਾਡਾ ਸਿੱਧਾ ਵੀਜ਼ਾ ਲਵਾ ਕੇ ਦਿਖਾ ਦੇ, ਯਾਨੀ ਕਿ ਇੱਦਾਂ ਦੀਆਂ ਵੀ ਤੁਹਾਨੂੰ ਦੇਖਣ ਦੇ ਵਿੱਚ ਗੱਲਾਂ ਆਉਣੀਆਂ ਕਿ ਫਿਰ ਜੇ ਅਸੀਂ ਸੈੱਟ ਕਰਾਤਾ ਇਟਲੀ ਤੋਂ ਤੇ ਬਾਕੀ ਤੇਰੇ ਪੱਲੇ ਕਿਆ ਰਹਿ ਗਿਆ ਯਾਨੀ ਕਿ। ਸੋ ਗੱਲ ਇਹ ਆ ਵੀ ਇੱਦਾਂ ਦੇ ਜਿਹੜੇ ਏਜੰਟ ਬੈਠੇ ਆ ਨਾ, ਇਹਨਾਂ ਬੰਦਿਆਂ ਤੋਂ ਬਚੋ। ਯਾਨੀ ਕਿ ਇੱਦਾਂ ਦੇ ਕਾਫੀ ਸੁਣਨ ਦੇ ਵਿੱਚ ਮੇਰੇ ਆਏ ਹੈਗੇ ਆ ਕਿ ਉਹ ਤੁਹਾਡੇ ਕੋਲੋਂ 2 ਲੱਖ, 1.5 ਲੱਖ, 2.5 ਲੱਖ ਜਾਂ ਉਹ ਮੰਗ ਕਰਦੇ ਆ ਕਿ ਅਸੀਂ ਤੁਹਾਡਾ ਵੀਜ਼ਾ ਲਗਵਾ ਦੇਣੇ, ਪਰ ਨਾਲ ਸ਼ਰਤ ਇਹ ਰੱਖ ਦਿੰਦੇ ਕਿ ਉਹ ਜਿਹੜਾ ਮਤਲਬ ਪ੍ਰੋਬਲਮ ਪਈ ਆ ਤੁਹਾਡੀ ਕਰੈਕਸ਼ਨ, ਉਹਨੂੰ ਕਹਿੰਦੇ ਅਸੀਂ ਕਰੈਕਸ਼ਨ ਕਰਾਉਣ ਲਈ ਯਾਨੀ ਕਿ ਤੁਸੀਂ ਇਟਲੀ ਐਮਬੈਸੀ ਤੋਂ ਆਉਂਦੀ ਆ ਮੇਲ ਸਾਡੇ ਪ੍ਰਫਾਤੂਰੇ ਨੂੰ। ਉਹਦੇ ਵਿੱਚ ਕੀ ਹੁੰਦਾ, ਡਰਨ ਦੀ ਲੋੜ ਨਹੀਂ ਹੈਗੀ। ਉਹਦੇ ਵਿੱਚ ਕੀ ਹੋਣਾ ਹੈਗਾ ਕਿ ਤੁਸੀਂ ਪ੍ਰਫਾਤੂਰੇ ਤੋਂ ਜਾ ਕੇ ਸੈੱਟ ਕਰਾਉਣਾ ਹੈਗਾ, ਉਹ ਜਿਹੜੀ ਕਰੈਕਸ਼ਨ ਆ ਉਹ ਸੈੱਟ ਕਰਾਉਣੀ ਹੁੰਦੀ ਆ, ਯਾਨੀ ਕਿ ਉੱਥੋਂ ਉਹਨਾਂ ਨੇ ਤੁਹਾਡੀ ਸੋਧ ਕਰਕੇ ਉਹਨਾਂ ਨੇ ਮੇਲ ਕਰਨੀ ਹੁੰਦੀ ਆ ਦੁਬਾਰਾ ਐਮਬੈਸੀ ਨੂੰ, ਯਾਨੀ ਕਿ ਤੇ ਉਹਦੇ ਵਿੱਚ ਕੋਈ ਡਰਨ ਦੀ ਲੋੜ ਨਹੀਂ ਹੈਗੀ। ਕੋਈ ਨਾ ਸੋਚਿਓ ਕਿ ਹਾਂ ਕਿ ਸਾਡਾ, ਕਈ ਭਰਾ ਸਾਡੇ ਡਰ ਜਾਂਦੇ ਆ ਕਿ ਜਿੱਦਾਂ ਫੋਨਾਂ ਦੇ ਉੱਤੇ ਮੈਨੂੰ ਪਤਾ ਲੱਗਾ ਸੁਣਨ ਦੇ ਵਿੱਚ ਕਿ ਜੀ ਸਾਡੇ ਹੁਣ ਕਰੈਕਸ਼ਨ ਹੋ ਗਈ ਆ, ਸਾਡੇ ਪੇਪਰਾਂ ਦੀ ਜਿਹੜੀ ਮਿਆਦ ਆ ਉਹ 6 ਮਹੀਨੇ ਮੁੱਕ ਜਾਣੀ ਆ। ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ। ਤੁਹਾਡਾ ਨੂਲਾ ਓਸਤਾ ਜਮ੍ਹਾਂ ਹੋ ਗਿਆ ਆ, ਤੁਹਾਡੇ ਪੇਪਰਾਂ ਦੀ ਭਾਵੇਂ ਸਾਲ ਅੰਦਰ ਪਏ ਰਹਿਣ ਤੁਹਾਡੇ, ਯਾਨੀ ਕਿ ਤੁਹਾਡੇ ਪੇਪਰ ਅੰਦਰ ਉਸ ਵੇਲੇ ਵੈਲਿਡ ਪਏ ਹੈਗੇ ਆ, ਤੁਹਾਨੂੰ ਵਿੱਚ ਡਰਨ ਦੀ ਲੋੜ ਨਹੀਂ ਹੈਗੀ ਕਿ ਤੁਹਾਡਾ ਨੂਲਾ ਓਸਤਾ ਖਤਮ ਹੋ ਜਾਊ ਜਾਂ ਤੁਹਾਡਾ ਜੋ ਤੁਸੀਂ ਅੰਦਰੋਂ ਇੰਡੀਆ ਤੋਂ ਆਪਣਾ ਕੋਈ ਮੈਰਿਜ ਸਰਟੀਫਿਕੇਟ ਲਾਏ ਆ ਜਾਂ ਜਨਮ ਸਰਟੀਫਿਕੇਟ ਲਾਏ ਆ ਜਾਂ ਤੁਸੀਂ ਕੋਈ ਆਪਣਾ ਕਿਸੇ ਤਰ੍ਹਾਂ ਪ੍ਰਕਾਰ ਦਾ ਪੇਪਰ ਜਿਹੜਾ ਪਟਿਆਲਾ ਹਾਊਸ ਤੋਂ ਅਟੈਸਟਡ ਕਰਾ ਕੇ ਲਾਏ ਆ ਕਿ ਉਹ ਜਿਹੜਾ ਮੁੱਕ ਜਾਣਾ ਪਿਆ, ਉਹਦੀ 6 ਮਹੀਨੇ ਮਿਆਦ ਜਿਹੜੀ ਆ ਖਤਮ ਹੋ ਜਾਣੀ ਆ। ਜਦੋਂ ਤੁਹਾਡੀ ਇੱਕ ਵਾਰੀ ਫਾਈਲ ਜਮ੍ਹਾਂ ਹੋ ਗਈ ਆ, ਚਾਹੇ ਇਟਲੀ ਤੋਂ ਕਰੈਕਸ਼ਨ ਹੋ ਕੇ ਜਾਣ ਨੂੰ ਸਾਲ ਲੱਗ ਜਾਵੇ, 6 ਮਹੀਨੇ ਲੱਗ ਜਾਣ, 2 ਸਾਲ ਲੱਗ ਜਾਣ, ਤੁਹਾਡੇ ਪੇਪਰ ਪੂਰੇ ਵੈਲਿਡ ਹੈਗੇ ਆ, ਉਹ ਅੰਦਰ ਤੁਹਾਡੇ ਪੇਪਰ ਪਏ ਰਹਿਣੇ ਆ। ਉਹ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਆ, ਕਰੈਕਸ਼ਨ ਉਹਨਾਂ ਨੇ ਕਰਾਉਣੀ ਆ, ਉਹਨਾਂ ਨੇ ਇੱਥੋਂ ਕਰਾਉਣੀ ਆ। ਹਾਂ, ਤੁਹਾਨੂੰ ਇੱਥੇ ਪ੍ਰਫਾਤੂਰਿਆਂ ਦੇ ਵਿੱਚ ਜਾਣਾ ਜ਼ਰੂਰ ਪੈਂਦਾ ਆ, ਯਾਨੀ ਕਿ ਗੇੜਾ ਮਾਰਨਾ ਪੈਂਦਾ ਆ, ਉਹਦੇ ਮਗਰ ਪੈਰਵਾਈ ਕਰਨੀ ਪਊਗੀ ਕਿ ਇਹਨੂੰ ਸੈੱਟ ਕਰੋ, ਯਾਨੀ ਕਿ ਉਹਦੇ ਲਈ ਫਿਰ ਉਹ ਜਿਹੜਾ ਪ੍ਰਫਾਤੂਰਾ ਆ ਉਹ ਰਿਕਾਰਡ ਦੁਬਾਰਾ ਤੋਂ ਈਮੇਲਾਂ ਭੇਜਦਾ ਆ, ਜਿੱਥੇ ਜਿੱਥੇ ਉਹਨਾਂ ਨੇ ਇੱਕ ਦੋ ਜਗ੍ਹਾ ਦੇ ਉੱਤੇ, ਤਿੰਨ ਜਗ੍ਹਾ ਤੇ ਤਕਰੀਬਨ ਭੇਜਦੇ ਆ ਉਹ, ਤੇ ਉੱਥੋਂ ਜਿੰਨਾ ਚਿਰ ਉਹਨਾਂ ਦੇ ਉਹ ਤਿੰਨ ਜਗ੍ਹਾ ਤੋਂ ਵੈਰੀਫਿਕੇਸ਼ਨ ਕਰਕੇ ਦੁਬਾਰਾ ਤੋਂ ਜਦੋਂ ਤਿੰਨੇ ਹੀ ਜਗ੍ਹਾ ਤੋਂ ਉਹਨਾਂ ਦਾ ਕਲੀਅਰ ਹੋ ਗਿਆ ਤੇ ਉਸੇ ਵੇਲੇ ਹੀ ਉਹ ਤੁਹਾਡੇ ਸਪੈਡ ਦੇ ਵਿੱਚ ਜਿਹੜਾ ਨੂਲਾ ਉਸਤਾ ਆ ਉਹ ਇਸ਼ੂ ਹੋ ਜਾਂਦਾ ਆ, ਤੁਹਾਡੇ ਕੋਲ ਆ ਜਾਂਦਾ ਨੂਲਾ ਉਸਤਾ। ਇਹ ਨਹੀਂ ਉੱਥੇ ਵੀ ਜਾ ਕੇ ਅਸੀਂ ਪ੍ਰਫਾਤੂਰੇ ਵਾਲਿਆਂ ਦੇ ਨਾਲ ਕਰੀਏ ਕਿ ਸਾਡਾ ਜਿਹੜਾ ਕਰੋ। ਉਹਨਾਂ ਨੇ ਵੀ ਤਿੰਨ ਖਾਨੇ ਬਣੇ ਹੋਏ ਹੈਗੇ ਆ, ਤਿੰਨਾਂ ਖਾਨਿਆਂ ਦੇ ਵਿੱਚ ਜਿੰਨਾ ਚਿਰ ਉਹ ਤਿੰਨ ਖਾਨਿਆਂ ਦੇ ਵਿੱਚ ਹਰੀ ਟਿੱਕ ਨਹੀਂ ਵੱਜਦੀ, ਉਨਾ ਚਿਰ ਜਿਹੜਾ ਇਹ ਜਿਹੜਾ ਆ ਉਹ ਨੂਲਾ ਉਸਤਾ ਜਿਹੜਾ ਆ ਤੁਹਾਡੀ ਸਪੈਡ ਵਿੱਚ ਨਹੀਂ ਆਉਣਾ ਹੈਗਾ, ਕਿ ਉਹਨਾਂ ਦੇ ਵੱਸ ਦੀ ਵੀ ਗੱਲ ਨਹੀਂ, ਕਿਉਂਕਿ ਉਹ ਐਪ ਖੁੱਲਣੀ ਉਸ ਵੇਲੇ ਆ ਜਿੰਨਾ ਚਿਰ ਉਹ ਤਿੰਨੇ ਟਿੱਕਾਂ ਨਹੀਂ ਵੱਜਦੀਆਂ ਹੈਗੀਆਂ। ਯਾਨੀ ਕਿ ਇਸੇ ਤਰ੍ਹਾਂ ਜਦੋਂ ਦਿੱਲੀ ਵਾਲੇ ਭੇਜਦੇ ਆ, ਜਦੋਂ ਦਿੱਲੀ ਵਾਲਿਆਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਯਾਨੀ ਕਿ ਜਦੋਂ ਉੱਥੇ ਉਹ ਆਪਣਾ ਉਹ ਐਪ ਦੇ ਵਿੱਚ ਜਾ ਕੇ ਤੁਹਾਡਾ ਨੂਲੇ ਉਸਤੇ ਦੀ ਕਾਰਵਾਈ ਕਰਦੇ ਆ ਨਾ, ਉਸ ਵੇਲੇ ਉਹ ਐਪ ਖੁੱਲ੍ਹਦੀ ਨਹੀਂ ਹੈਗੀ, ਤਾਂ ਕਰਕੇ ਉਹ ਫਿਰ ਤੁਹਾਡੇ ਉਹ ਲਿਖ ਕੇ ਪਾ ਦਿੰਦੇ ਆ ਵੀ ਇਹਨੂੰ ਕਰੈਕਸ਼ਨ ਕਰਾ ਕੇ ਭੇਜੋ ਪਿੱਛੇ ਤੋਂ, ਕੋਈ ਨਾ ਕੋਈ ਉਹਦੇ ਵਿੱਚ ਗਲਤੀ ਮਿਸਟੇਕ ਹੁੰਦੀ ਆ, ਫਿਰ ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੀ ਗਲਤੀ ਆ, ਫਿਰ ਉਹ ਲਿਖ ਦਿੰਦੇ ਹੁੰਦੇ ਆ ਮੇਲ ਦੇ ਵਿੱਚ, ਫਿਰ ਉਹ ਪ੍ਰਫਾਤੂਰਾ ਉਹਨੂੰ ਕਰੈਕਸ਼ਨ ਸੈੱਟ ਕਰਕੇ ਭੇਜਦਾ ਆ, ਤੇ ਪ੍ਰਫਾਤੂਰੇ ਨੇ ਗਾਹਾਂ ਵੀ ਕਸਤੂਰਾ ਹੋਇਆ ਜਾਂ ਰੋਮਾ ਭੇਜਣਾ ਜਾਂ ਜਿੱਥੇ ਭੇਜਣਾ, ਉਹਨਾਂ ਨੇ ਉੱਥੇ ਉਹ ਰਿਕਾਰਡ ਭੇਜਣਾ ਹੁੰਦਾ ਯਾਨੀ ਕਿ। ਸੋ ਵੀਰ ਮੇਰਿਓ, ਇਹ ਵੀ ਡਰਨ ਦੀ ਕੋਈ ਲੋੜ ਨਹੀਂ, ਜਿਸ ਬੰਦੇ ਦੇ ਕਰੈਕਸ਼ਨ ਲਈ ਕੋਈ ਚੱਕਰ ਪੈ ਗਿਆ, ਘਬਰਾਉਣ ਦੀ ਕੋਈ ਲੋੜ ਨਹੀਂ। ਕਈ ਭਰਾ ਸਾਡੇ ਪੁੱਛੀ ਜਾਂਦੇ ਆ ਕਿ ਸਾਡੇ ਪੇਪਰਾਂ ਦੀ ਮਨਿਆਦ ਅੰਦਰ ਮੁੱਕ ਜਾਣੀ ਆ ਤੇ 6 ਮਹੀਨੇ ਤੋਂ ਉੱਪਰ ਹੋ ਜਾਣੇ ਆ, ਕਿ ਸਾਡਾ ਵੀਜ਼ਾ ਤਾਂ ਨਾ ਰਿਫਿਊਜ਼ ਕਰ ਦੋਗੇ। ਉਹਦੇ ਵਿੱਚ ਭਾਵੇਂ ਤੁਹਾਡੇ ਕਰੈਕਸ਼ਨ ਹੋਣ ਨੂੰ ਸਾਲ ਲੱਗ ਜਾਵੇ, ਚਾਹੇ 6 ਮਹੀਨੇ ਲੱਗ ਜਾਣ, ਚਾਹੇ 2 ਮਹੀਨੇ ਲੱਗ ਜਾਣ, ਤੇ ਉਹਦੇ ਵਿੱਚ ਤੁਹਾਡਾ ਜਿਹੜਾ ਨੂਲਾ ਉਸਤਾ ਆ ਨਾ, ਉਹ ਉਹਨਾਂ ਨੇ ਉਹ ਵੀਜ਼ਾ ਦੇਣਾ ਹੀ ਪੈਣਾ ਆ, ਉਹਨਾਂ ਨੂੰ ਦੇਣਾ ਹੀ ਪੈਣਾ ਵੀਜ਼ਾ ਯਾਨੀ ਕਿ। ਸੋ ਵੀਰ ਮੇਰਿਓ, ਕੋਈ ਡਰਨ ਦੀ ਲੋੜ ਨਹੀਂ। ਬਾਕੀ ਹੁਣ ਆਹ ਜਿਹੜੇ ਪੇਪਰ ਆਪਣੇ ਹੋਏ ਆ, ਇਹ ਤਿਆਰੀ ਦੇ ਵਿੱਚ ਹੀ ਆ, ਤੇ ਜਿਹੜੇ ਠੱਗ ਏਜੰਟ ਹੈਗੇ ਆ ਉਹ ਵੀ ਪੂਰੇ ਛਾਲਾਂ ਮਾਰਦੇ ਹੈਗੇ ਆ ਯਾਨੀ ਕਿ, ਤੇ ਕਹਿਣ ਦਾ ਮਤਲਬ ਉਹਨਾਂ ਨੇ ਜਿਹੜੇ ਪੈਸੇ ਆ ਲੋਕਾਂ ਤੋਂ ਬਟੋਰ ਕੇ ਰੱਖੇ ਹੋਏ ਆ, ਤੇ ਪਰ ਉਹ ਇਹ ਚੀਜ਼ ਨੂੰ ਵੀ ਸੋਚਦੇ ਹੋਣੇ ਆ ਕਿ ਹੁਣ ਬਸ ਪੇਪਰ ਨਿਕਲਣੇ ਸ਼ੁਰੂ ਹੋ ਜਾਣੇ ਆ, ਤੇ ਜਿਹੜੇ ਸਾਡੇ ਭਰਾ ਫਿਰ ਉਹਨਾਂ ਦਾ ਸਿਰ ਖਾਂਦੇ ਹੋਣੇ ਆ ਕਿ ਸਾਡੇ ਪੇਪਰ ਦੱਸੋ, ਤੇ ਉਹਨਾਂ ਦਾ ਫਿਰ ਉੱਧਰੋਂ ਵਿਆਜ ਬੈਂਕਾਂ ਦੇ ਵਿੱਚੋਂ ਜਿਹੜਾ ਆ ਉਹਨਾਂ ਨੂੰ ਆਸ ਹੋ ਜਾਣੀ ਕਿ ਹੁਣ ਪੈਸੇ ਇਹਨਾਂ ਦੇ ਅਗਾਂਹ ਮਹੀਨੇ ਮਹੀਨੇ ਬਾਅਦ ਮੋੜਨੇ ਪੈਣੇ ਆ, ਤੇ ਫਿਰ ਵਿਆਜ ਜਿਹੜਾ ਘਟਣਾ ਸ਼ੁਰੂ ਹੋ ਜਾਣਾ, ਤੇ ਉਹਨਾਂ ਨੇ ਫਿਰ ਵੀ ਤੁਹਾਨੂੰ ਲਾਰੇ ਲਾਈ ਜਾਣੇ ਆ ਵੀ ਕੋਈ ਗੱਲ ਨਹੀਂ, ਹਜੇ ਤੁਸੀਂ ਵੇਟ ਕਰੋ, ਵੇਟ ਕਰੋ। ਤੁਹਾਨੂੰ ਮੈਂ ਇਸ ਲਾਈਵ ਦੇ ਵਿੱਚ ਦੱਸੀ ਜਾਊਂਗਾ ਕਿ ਕਿਹੜੇ ਟਾਈਮ ਤੱਕ ਦੇ ਪੇਪਰ ਜਿਹੜੇ ਆ ਉਹ ਨਿਕਲ ਚੁੱਕੇ ਆ ਜਾਂ ਨਿਕਲਣੇ ਸ਼ੁਰੂ ਹੋ ਗਏ ਆ, ਜਾਂ ਕਿ ਇਹ ਪੇਪਰ ਹੁਣ ਖਤਮ ਹੋ ਚੁੱਕੇ ਆ। ਇਹ ਮੇਰੇ ਲਾਈਵ ਦੇ ਵਿੱਚ ਤੁਹਾਨੂੰ ਜਾਣਕਾਰੀ ਜਿਹੜੀ ਮਿਲਦੀ ਰਹੂਗੀ, ਤੇ ਮੇਰੇ ਲਾਈਵ ਨੂੰ ਦੇਖਦੇ ਰਹੋ ਤੇ ਇਹਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਰਹੋ ਤਾਂ ਜੋ ਇਹ ਸਾਡੇ ਭਰਾਵਾਂ ਤੱਕ ਜਿਹੜੀ ਜਾਣਕਾਰੀ ਪਹੁੰਚਦੀ ਰਹੇ। ਤੇ ਮੈਂ ਆਪਣੇ ਭਰਾਵਾਂ ਨੂੰ ਇਹੀ ਵਾਰ-ਵਾਰ ਲਾਈਵ ਵਿੱਚ, ਹਰੇਕ ਲਾਈਵ ਵਿੱਚ ਮੈਂ ਇਹੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਜਿਹੜੇ ਆਪਣੇ 9 ਮਹੀਨੇ ਵਾਲੇ ਪੇਪਰ ਆ ਉਹਨਾਂ ਦੇ ਉੱਤੇ ਆਉਣ ਦੀ ਘੱਟ ਕੋਸ਼ਿਸ਼ ਕਰੋ, ਕਿਉਂਕਿ ਉਹਨਾਂ ਦੇ ਉੱਤੇ ਆਓ, ਮੈਂ ਤੁਹਾਨੂੰ ਅੱਗੇ ਵੀ ਦੱਸੀ ਜਾਂਦਾ ਸੀਗਾ, ਵਾਰ-ਵਾਰ ਦੱਸੀ ਜਾਂਦਾ, ਤੇ ਉਹਦੇ ਵਿੱਚ ਆ ਕੇ ਮੁੜ ਕੇ ਤੁਹਾਡੀਆਂ ਪ੍ਰੋਬਲਮਾਂ ਬਹੁਤ ਵੱਧ ਜਾਣੀਆਂ ਆ। ਜਿਨ੍ਹਾਂ ਦੀਆਂ ਤਾਂ ਵਧੀਆਂ ਆ ਉਹਨਾਂ ਭਰਾਵਾਂ ਦੇ ਤਾਂ ਮੈਨੂੰ ਫੋਨਾਂ ਰਾਹੀਂ ਫੋਨ ਆਈ ਜਾਂਦੇ ਆ, ਪਤਾ ਲੱਗੀ ਜਾਂਦਾ ਆ, ਉਹ ਤਾਂ ਕਹੀ ਜਾਂਦੇ ਵੀ ਓਕੇ ਆ।
ਪਰ ਜਿਹੜੇ ਆਉਣੇ ਵਾਲੇ ਉਹ ਥੋੜ੍ਹਾ ਗੁਰੇਜ਼ ਕਰੋ। ਤੁਹਾਨੂੰ ਮੈਂ ਹਰੇਕ ਵਾਰ ਇਹੀ ਗੱਲ ਕਹਿੰਦਾ ਕਿ ਤੁਸੀਂ ਸਾਲ ਵਾਲਿਆਂ ਦੇ ਵਿੱਚ ਜਿਹੜਾ ਆ ਕਿ ਤੁਸੀਂ ਆਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਯਾਨੀ ਕਿ ਉਹ ਵੀ ਯਾਨੀ ਕਿ ਇਹ ਨਾ ਹੋਵੇ ਕਿ ਤੁਸੀਂ ਸਾਲ ਵਾਲਿਆਂ ਵਿੱਚ ਵੀ ਕਿ ਤੁਸੀਂ ਏਜੰਟਾਂ ਨੂੰ ਸਭ ਕੁਛ ਆਪਣਾ ਲੁਟਾ ਦਿਓ ਕਿ ਤੁਹਾਨੂੰ ਮੁੜ ਕੇ ਚਲੋ ਕੰਮਾਂ ਦੇ, ਚਲੋ ਸਾਲ ਵਾਲਿਆਂ ਨੂੰ ਮਿਲਣ ਦੇ ਚਾਂਸ ਤਾਂ ਹੈਗੇ ਆ, ਪਰ ਥੋੜ੍ਹਾ 2, 4, 5 ਮਹੀਨੇ ਲੇਟ ਵੀ ਹੋ ਸਕਦੇ ਆ। ਇਹ ਨਹੀਂ ਕਿ ਤੁਸੀਂ ਜਾਂਦੇ ਸੋਚ ਕੇ ਚੱਲ ਜਾਵੋ ਕਿ ਅਸੀਂ 20 ਲੱਖ ਰੁਪਈਏ ਜਾਂ 18 ਲੱਖ ਆਪਣਾ ਜਿਹੜਾ ਵਿਆਜੂ ਫੜ ਲਈਏ 3-4 ਰੁਪਈਏ ਨੂੰ ਤੇ ਅਸੀਂ ਉਹ ਪੈਸਾ ਫੜ ਕੇ ਤੇ ਚਲੇ ਜਾਈਏ ਤੇ ਜਾ ਕੇ ਅਸੀਂ ਉੱਥੇ ਕੰਮ ਕਰਕੇ ਅਸੀਂ ਇੰਨੀ ਜਲਦੀ ਪੂਰਾ। ਉੱਥੋਂ ਜਿਹੜੀ ਗੁਣਾ ਜਿਹੜੀ ਆ ਉਹ ਗੁਣਾ ਘੱਟ ਕਰਕੇ ਤੁਰਿਓ, ਕਿਉਂਕਿ ਉੱਥੋਂ ਤੁਸੀਂ ਘੱਟ ਤੋਂ ਘੱਟ ਵੀ ਸਾਲ 6 ਮਹੀਨੇ ਦਾ ਜਿਹੜਾ ਹੈ ਨਾ ਆਪਣਾ ਅਕਾਊਂਟ, ਆਪਣੀ ਜਿਹੜੀ ਤੁਸੀਂ ਆਪਣੀ ਗੁਣਾ ਕਰਨੀ ਆ ਪੈਸਿਆਂ ਦੀ ਕਿ ਅਸੀਂ ਉੱਥੇ ਜਾ ਕੇ ਪੈਸੇ ਅਸੀਂ ਕਮਾ ਲੈਣੇ ਆ, ਉਹਦੇ ਵਿੱਚ ਸਾਲ ਦਾ ਜਿਹੜਾ ਆ ਪਹਿਲਾਂ ਵਿੱਚ ਜੋੜ ਲਿਓ ਕਿ ਸਾਲ ਖੰਡ ਤੁਹਾਨੂੰ ਥੋੜ੍ਹੀ ਪ੍ਰੋਬਲਮ ਆ ਸਕਦੀ ਆ, ਕਿਉਂਕਿ ਤੁਹਾਨੂੰ ਬੋਲੀ ਵੀ ਚਾਹੀਦੀ ਆ ਤੇ ਤੁਹਾਨੂੰ ਤੁਹਾਡੇ ਪੇਪਰ ਵੀ ਜਮ੍ਹਾਂ ਹੋਣੇ ਆ। ਤੇ ਚਲੋ ਜਿਹੜੇ ਭਰਾਵਾਂ ਦੇ ਸਾਡਿਆਂ ਦੇ ਕੋਈ ਖਾਸ ਰਿਸ਼ਤੇਦਾਰ ਜਾਂ ਕੋਈ ਖਾਸ ਨਜ਼ਦੀਕੀ ਦੋਸਤ ਜਿਹੜੇ ਚਲੋ ਜਿਨ੍ਹਾਂ ਦੀ ਪਹੁੰਚ ਹੈਗੀ ਆ, ਚਲੋ ਉਹ ਆਉਂਦੇ ਨੂੰ ਹੀ ਕੰਮਾਂ ਦੇ ਉੱਤੇ ਲਗਵਾ ਲੈਣਗੇ, ਪਰ ਫਿਰ ਵੀ ਜੇ ਕੰਮਾਂ ਤੇ ਵੀ ਲਗਵਾਉਣਗੇ ਤੇ ਫਿਰ ਵੀ ਉਹਨਾਂ ਨੂੰ ਜੇ ਉਹ ਕੰਮ ਕਰੂਗੇ ਵੀ, ਇਹ ਤਾਂ ਹੈ ਨਹੀਂ ਕਿ ਵੀ ਕੰਮ ਤੇ ਲਵਾ ਦਿੱਤਾ ਖੈਰ ਉੱਥੇ ਕੰਮ ਦੇ ਉੱਤੇ ਵੀ ਪੈਸੇ ਖਿਲਰੇ ਫਿਰਦੇ ਆ ਵੀ ਝਾੜੂ ਮਾਰ ਕੇ ਫਟਾਫਟ ਇਕੱਠੇ ਕਰਕੇ ਭੇਜਣੇ, ਉਹ ਵੀ ਮਹੀਨੇ ਬਾਅਦ ਤਨਖਾਹ ਹੋਣੀ ਆ ਤੇ ਉਹਦੇ ਵਿੱਚੋਂ ਤੁਸੀਂ ਆਪਣਾ ਰੋਟੀ ਪਾਣੀ ਦਾ ਖਰਚਾ ਵੀ ਕੱਢਣਾ ਆ ਤੇ ਬਾਕੀ ਪਿੱਛੇ ਵਿਆਜ ਦਾ ਵੀ ਗੁਣਾ ਕਰ ਲਿਓ ਵੀ ਉਹ ਤੁਹਾਡੀ ਜਿਹੜੀ ਵਿਆਜ ਦੇ ਨਾਲ ਮੈਚ ਕਰਦੀ ਆ। ਜੇ ਤੁਹਾਨੂੰ 1000 ਯੂਰੋ ਮਿਲਦਾ ਆ, ਉਹਦੇ ਵਿੱਚੋਂ 300 ਯੂਰੋ ਤੁਸੀਂ ਆਪਣਾ ਖਰਚਾ ਕੱਢ ਲਿਆ, 700 ਨੂੰ ਗੁਣਾ ਕਰਕੇ ਦੇਖ ਲਿਓ ਵੀ ਤੁਹਾਡਾ ਇਹ ਨਾ ਹੋਵੇ ਕਿ ਤੁਹਾਡਾ ਮੰਨ ਲਓ 80 ਨਾਲ ਆਪਾਂ ਕਰਦੇ ਹਾਂ ਵੀ 56,000 ਰੁਪਇਆ ਬਚਿਆ ਤੁਹਾਨੂੰ ਤੇ ਤੁਹਾਡਾ ਉੱਥੇ 70,000 ਰੁਪਇਆ ਵਿਆਜ ਪੈਂਦਾ ਹੋਵੇ ਪਿੱਛੇ ਰਕਮ ਦਾ, ਯਾਨੀ ਕਿ ਤੇ ਹਰੇਕ ਮਹੀਨੇ ਦਾ ਇਹ ਸਾਰੀ ਗੁਣਾ ਕਰਕੇ ਤੁਰਿਆ ਕਰੋ ਮੇਰੇ ਭਰਾ, ਯਾਨੀ ਕਿ। ਸੋ ਵੀਰ ਮੇਰਿਓ, ਤੇ ਸੋ ਮੈਂ ਬੇਨਤੀ ਇਹੀ ਕਰਦਾ ਆ ਕਿ ਜਿਸ ਵੀ ਮੇਰੇ ਕਿਸੇ ਭਰਾ ਨੇ ਆਉਣਾ ਆ, ਉਹ 9 ਮਹੀਨੇ ਵਾਲੇ ਪੇਪਰਾਂ ਤੇ ਤਾਂ ਭੁੱਲ ਕੇ ਨਾ ਆਇਓ। ਫਿਰ ਇਹ ਜਿਹੜੀ ਗੁਣਾ ਵੀ ਕਰਕੇ ਤੁਸੀਂ ਆਉਣੀ ਨਾ ਪਿੱਛਿਓਂ ਕਿ ਅਸੀਂ 80,000 ਰੁਪਇਆ ਜਾਂ ਲੱਖ ਰੁਪਇਆ ਜਾਂ ਤੁਹਾਨੂੰ ਜਿਹੜਾ ਕੋਈ ਵੀ ਅਸੀਂ ਪੂਰਾ ਕਰ ਲਵਾਂਗੇ, ਤੇ ਇਹ ਫਿਰ ਥੋੜ੍ਹੀ ਮੁਸ਼ਕਲ ਦੀ ਗੱਲ ਹੈਗੀ ਆ ਯਾਨੀ ਕਿ। ਤੇ ਮੈਂ ਚਲੋ ਬਾਕੀ ਕਰਨੀ ਤਾਂ ਸਭ ਨੇ ਆਪਣੀ ਮਰਜ਼ੀ ਆ ਤੇ ਆਪਣਾ ਤਾਂ ਕੰਮ ਆ ਰਾਏ ਦੇਣਾ ਹੀ ਆ ਕਿ ਵੀ ਚਲੋ ਭਰਾਵਾਂ ਦੇ ਨਾਲ, ਕਿਉਂਕਿ ਫਿਰ ਮੁੜ ਕੇ ਬਹੁਤ ਵੱਡ ਵੱਡੀਆਂ ਮੁਸ਼ਕਲਾਂ ਜਿਹੜੀਆਂ ਆਪ ਜੀ ਨੂੰ ਆਉਣੀਆਂ ਇੱਥੇ ਆ ਕੇ, ਤੇ ਫਿਰ ਜਿਹੜੇ ਫੋਨ ਆ, ਫੋਨ ਦੇ ਵਿੱਚ ਕਾਫੀ ਫਿਰ ਮੈਸੇਜ ਡਿੱਗਦੇ ਆ ਤੇ ਉਹਦੇ ਵਿੱਚ ਫਿਰ ਸਾਨੂੰ ਜਾਣਕਾਰੀ ਮਿਲਦੀ ਆ, ਉਹੀ ਜਾਣਕਾਰੀ ਮੈਂ ਆਪ ਜੀ ਤੱਕ ਪਹੁੰਚਾਉਣਾ ਵੀ ਇੱਥੇ ਕੀ ਹੋ ਰਿਹਾ, ਯਾਨੀ ਕਿ ਪਹਿਲਾਂ ਤਾਂ ਚਲੋ ਨਹੀਂ ਪਤਾ ਸੀਗਾ। ਤੇ ਇੱਥੇ ਆ ਦੇਖ ਲਓ, ਕੱਲ੍ਹ ਦਾ ਹੀ ਇੱਕ ਆਇਆ ਹੈਗਾ ਆ, ਭਾਜੀ ਮੇਰੇ ਪੇਪਰ ਬਾਰੇ ਪੁੱਛਣਾ ਸੀ, ਮੇਰੇ ਪੇਪਰ ਦੀ ਪਹਿਲੀ ਕਿੱਟ ਜਮ੍ਹਾਂ ਹੋਈ ਆ, 9 ਮੰਥ ਵਾਲੇ ਪੇਪਰ ਦੀ ਫਿੰਗਰਾਂ ਦੀ ਡੇਟ ਦਸੰਬਰ ਵਿੱਚ ਮਿਲ ਲਈ ਆ, ਪੱਕੇ ਪੇਪਰ ਭਰਵਾ ਆ ਦੂਜੀ ਕਿੱਟ ਲਈ, ਪਹਿਲਾ ਪੇਪਰ ਵਾਲਾ ਮੇਰਾ ਪਹਿਲਾ ਪੇਪਰ ਵਾਲਾ ਮਨਾ ਕਰ ਰਿਹਾ, ਕੋਈ ਹੱਲ ਹੈਗਾ ਤਾਂ ਦੱਸੋ, ਮੈਂ ਨਿਊ ਆ ਇਟਲੀ ਵਿੱਚ। ਤੇ ਇਹ ਭਰਾ ਕਹਿੰਦਾ ਵੀ ਮੈਂ ਪਹਿਲਾਂ ਪੇਪਰ ਜਿਹੜੇ ਆ 9 ਮਹੀਨੇ ਵਾਲੇ ਤੇ ਆਏ ਆ, ਤੇ ਇਹਨੇ ਹੁਣ ਕੋਈ domanda ਕੀਤਾ ਹੋਇਆ, ਇਹਨੇ ਕਰੈਕਸ਼ਨ ਦਾ domanda ਕੀਤਾ ਜਾਂ ਕੋਈ ਵੀ ਇਹਨੇ domanda ਕੀਤਾ ਆ ਕਹਿੰਦਾ, ਤੇ ਉਹਦੇ ਵਿੱਚ ਪਹਿਲਾ ਪੇਪਰ ਵਾਲਾ ਮਨਾ ਕਰ ਰਿਹਾ ਹੈ, ਕਿੱਟ ਲਈ ਆ, ਪਹਿਲਾਂ ਪੇਪਰਾਂ ਵਾਲਾ ਮਨਾ ਕਰ ਰਿਹਾ, ਕੋਈ ਹੱਲ, ਉਹ ਕੋਈ ਉਹਦਾ ਪੂਰੀ ਗੱਲ ਨਹੀਂ ਮੈਨੂੰ ਸਮਝ ਲੱਗੀ ਭਰਾ ਦੀ ਸਾਡੇ ਦੀ। ਉਹਨੇ ਲਿਖਿਆ ਹੈਗਾ ਕਿ ਮੈਨੂੰ ਕੋਈ ਪੇਪਰਾਂ ਵਾਲਾ ਮਨਾ ਕਰ ਰਿਹਾ ਵੀ ਉਹਦੇ ਪਤਾ ਨਹੀਂ ਕਿਹੜੇ ਪੇਪਰਾਂ ਵਾਲਾ ਮਨਾ ਕਰ ਰਿਹਾ, ਕਿ ਦੂਜੀ ਕਿੱਟ ਜਮ੍ਹਾਂ ਕਰਾਈ ਹੈ ਜਾਂ ਪਹਿਲੀ ਕਿੱਟ ਜਮ੍ਹਾਂ ਕਰਾਈ ਹੈ। ਮੈਂ ਭਰਾ ਨੂੰ ਕਿਹਾ ਸੀਗਾ ਵੀ ਤੂੰ 10 ਵਜੇ ਮੈਨੂੰ ਕਾਲ ਕਰੀਂ ਜੀ, ਮੈਨੂੰ ਕਾਲ ਤਾਂ ਆਈ ਨਹੀਂ, ਇਹਦਾ ਮੈਸੇਜ ਮੈਨੂੰ ਰਾਤ ਦਾ ਆਇਆ। ਇੱਦਾਂ ਦੇ ਕਾਫੀ ਮੈਸੇਜ ਯਾਨੀ ਕਿ ਮੇਰੇ ਕੋਲ ਆਉਂਦੇ ਹੈਗੇ ਆ। ਤੇ ਸੋ ਗੱਲ ਆ ਵੀਰ ਮੇਰਿਓ, ਇੱਥੇ ਕਿ ਕਿਸੇ ਨੇ ਭੇਜਿਆ ਸੀਗਾ, ਪ੍ਰੋਵਿੰਸੀਆ 25 ਮਾਰਚ ਦੀ ਹੈਗੀ ਆ ਚਾਂਸ, ਯਾਨੀ ਕਿ ਕਿਸੇ ਭਰਾ ਨੇ ਪੁੱਛੇਗਾ, ਪ੍ਰੋਵਿੰਸੀਆ 25 ਮਾਰਚ 9 ਵੱਜ ਕੇ 19 ਮਿੰਟ ਤੇ 40 ਸਕਿੰਟ ਹੈਗੀ ਆ, ਇਹ ਚਾਂਸ ਹੈਗੇ ਆ। ਯਾਨੀ ਕਿ ਭਾਜੀ ਮੈਨੂੰ ਪਹਿਲੀ ਗੱਲ ਤਾਂ ਇਹੀ ਨਹੀਂ ਪਤਾ ਹੈਗਾ, ਇੱਥੇ ਤਾਂ ਇੰਨਾ ਹੀ ਲਿਖਿਆ ਸੀਗਾ, ਇੱਕ ਪ੍ਰੋਵਿੰਸੀਆ ਦਾ ਨਾਂ ਦਿੱਤਾ ਆ, 25 ਮਾਰਚ 9 ਵੱਜ ਕੇ 19 ਮਿੰਟ ਤੇ 40 ਸਕਿੰਟ ਹੈਗੀ ਚਾਂਸ। ਭਾਜੀ ਕਿਹੜੀ ਚੀਜ਼ ਦੇ ਚਾਂਸ? ਹੁਣ ਮੈਨੂੰ ਪੂਰਾ ਮੈਸੇਜ ਦਾ ਵਿੱਚ ਜ਼ਿਆਦਾ ਪੂਰਾ ਲਿਖ ਵੀ ਕਾਹਦੇ ਚਾਂਸ ਹੈਗੇ ਤੇਰੇ ਪੇਪਰ ਕਿਹੜੇ, ਕਿਹੜੀ ਤਰੀਕ, 25 ਮਾਰਚ 9:19, 9:19 ਦੇ 25 ਮਾਰਚ, ਉਹ ਕਰੈਕਸ਼ਨ ਵਾਲੇ ਆ ਪੇਪਰ ਤੇਰੇ, ਇਹਦਾ ਮਤਲਬ ਹੈ ਨਾ, 9 ਵੱਜ ਕੇ 19 ਮਿੰਟ। ਹਾਂ ਵੀਰੇ, ਚਾਂਸ ਮਾਲਕ ਦੇ ਜੇ ਪੇਪਰ ਪੂਰੇ ਹੋਏ ਤਾਂ ਹੋਣੇ ਆ, ਕਰੈਕਸ਼ਨ ਆਇਆ 25 ਮਾਰਚ। ਹਾਂ, ਇਹ ਆਪਣੇ 18, 21 ਤੇ 25, 25 ਨੂੰ ਕਰੈਕਸ਼ਨ ਜਿਹੜੀ ਇਹ ਇੱਥੇ ਪੇਪਰ ਮੰਨ ਲਓ ਉਹਨਾਂ ਨੇ ਉਹ ਸੀਗੇ, ਹਾਂ, 25 ਨੂੰ 9 ਵੱਜ ਕੇ 19 ਮਿੰਟ, ਹਾਂ, ਸਮਝ ਲੱਗ ਗਈ ਤੇਰੀ। ਤੇ ਉਹ ਕੋਈ ਗੱਲ ਨਹੀਂ, ਵੇਟ ਕਰ, ਥੋੜ੍ਹਾ ਜਿਹਾ ਲੱਗ ਜਾਣਾ ਪਤਾ ਤੈਨੂੰ, ਮੈਂ ਲਾਈਵ ਦੇ ਵਿੱਚ ਦੱਸੀ ਜਾਊਂਗਾ ਵੀ ਸੀ ਤੇ ਮੈਂ ਕੱਲੀ ਕੱਲੀ ਆਪਣੀ ਦੱਸੂਗਾ ਮੈਂ ਕਿਹੜੀ ਕਿਹੜੀ, ਮੰਨ ਲਓ ਸਟੇਟ ਦੇ ਵਿੱਚ ਕਿਹੜੇ ਕਿਹੜੇ ਪੇਪਰ ਕਿੱਥੇ ਕਿੱਥੇ ਨਿਕਲੇ। ਮੈਂ ਹਰੇਕ ਲਾਈਵ ਦਾ ਹਜੇ ਕੋਈ ਮੰਨ ਲਓ ਸ਼ੁਰੂ ਨਹੀਂ ਹੋਇਆ ਹੈਗਾ ਕੰਮ, ਯਾਨੀ ਕਿ ਬਈ ਆਉਣੇ ਪੇਪਰ, ਯਾਨੀ ਕਿ ਤੇ ਜਦੋਂ ਆਉਣੇ ਸ਼ੁਰੂ ਹੋ ਗਏ ਤੇ ਫਿਰ ਨਾਲ ਦੀ ਨਾਲ ਹੀ ਮੈਂ ਤੁਹਾਨੂੰ ਦੱਸੀ ਜਾਣਾ ਤੇ ਨਾਲੇ ਮੈਨੂੰ ਪਤਾ ਲੱਗੂਗਾ, ਮੈਂ ਨਾਲ ਦੀ ਨਾਲ ਤੁਹਾਨੂੰ ਦੱਸਾਂਗਾ ਵੀਰ ਮੇਰੇ। ਤੇ ਮੈਸੇਜ ਜਿਹੜਾ, ਸੋ ਮੈਂ ਬਾਰ-ਬਾਰ ਇਹੀ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਆਹ ਫੋਨ ਦੇ ਵਿੱਚ ਮੇਰੇ ਤੁਸੀਂ ਚੈੱਕ ਕਰੋ, ਆ ਮੇਰੇ ਜਿਹੜੀਆਂ ਕਾਲਾਂ, ਬੇਟਾਈਮੀਆਂ ਕਾਲਾਂ ਮੈਨੂੰ ਬਹੁਤ ਆਉਂਦੀਆਂ ਹੈਗੀਆਂ, ਯਾਨੀ ਕਿ ਮੈਂ ਇਹਨਾਂ ਭਰਾਵਾਂ ਸਾਰਿਆਂ ਨੂੰ ਇਹੀ ਕਹਿੰਦਾ, ਜਿਹੜਾ ਵੀ ਕੋਈ ਮੇਰਾ ਲਾਈਵ ਦੇਖਦਾ ਜਾਂ ਸੁਣਦਾ ਆ, ਜਾਂ ਹੁਣ ਲਾਈਵ ਦੇਖਦਾ ਜਾਂ ਲਾਈਵ ਤੋਂ ਅੱਗੋਂ ਪਿੱਛੋਂ ਦੇਖਦਾ ਆ, ਯਾਨੀ ਕਿ ਮੈਂ ਭਰਾ ਨੂੰ ਇਹੀ ਬੇਨਤੀ ਕਰਦਾ ਆ ਵੀ ਵੀਰ ਮੇਰਿਓ, ਮੇਰਾ ਟਾਈਮ ਜਿਹੜਾ ਆ ਨੋਟ ਕਰ ਲਓ, ਦੁਬਾਰਾ ਚੋਂ ਮੈਂ ਰਿਪੀਟ ਕਰ ਦਿੰਦਾ ਆ, 3 ਵਜੇ ਤੋਂ ਲੈ ਕੇ 4 ਵਜੇ ਤੱਕ ਇਟਲੀ ਦੇ ਤੁਸੀਂ ਗੱਲ ਕਰ ਸਕਦੇ ਆ, ਔਰ ਉੱਧਰੋਂ ਤੁਸੀਂ ਸਵੇਰੇ 10 ਵਜੇ ਤੋਂ ਆਮ ਦਿਨਾਂ ਦੇ ਵਿੱਚ 10 ਤੋਂ 11 ਵਜੇ ਤੱਕ ਮੇਰੇ ਨਾਲ ਕਾਲ ਕਰ ਸਕਦੇ ਆ। ਮੇਰੇ ਨੰਬਰ ਜਿਹੜੇ ਲਾਈਵ ਦੇ ਅੱਗੇ ਲਿਖੇ ਹੋਏ ਹੈਗੇ ਆ। ਤੇ ਵੀਰ ਮੇਰੇ, ਜੇ ਕੋਈ ਬੇਟਾਈਮੀ ਕਾਲ ਮੈਂ ਨਹੀਂ ਚੁੱਕਦਾ, ਮੈਂ ਉਹਦੀ ਮਾਫੀ ਮੰਗਦਾ ਹੈਗਾ ਆ, ਕਿਉਂਕਿ ਉਹ ਕਾਲ ਚੁੱਕਣ ਦੇ ਵਿੱਚ ਮੈਂ ਜਿਹੜਾ ਆਪਣਾ ਪੰਜ ਪੁੰਤੀਆਂ ਦਾ ਜਿਹੜਾ ਨੁਕਸਾਨ ਆ ਕਰਵਾ ਚੁੱਕਿਆ ਹੈਗਾ ਯਾਨੀ ਕਿ। ਸੋ ਵੀਰ ਮੇਰਿਓ, ਚਲੋ ਕੋਈ ਗੱਲ ਨਹੀਂ, ਉਹ ਤਾਂ ਚਲੋ ਜੋ ਹੋਣਾ ਸੀ ਹੋ ਗਿਆ ਯਾਨੀ ਕਿ, ਪਰ ਮੈਂ ਦੁਬਾਰਾ ਤੋਂ ਬੇਨਤੀ ਇਹੀ ਕਰਦਾ ਹੁਣ ਮੈਸੇਜ ਜਿਹੜੇ ਮੇਰੇ ਕੋਲ ਹੁਣ, ਜੇ ਮੇਰੇ ਕੋਲ ਲਾਈਵ ਦੇ ਉੱਤੇ ਹੁੰਦੇ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣਾ ਸੀਗਾ। ਮੇਰੇ ਕੋਲ ਹੁਣ ਟਾਈਮ ਹੁੰਦਾ ਆ ਤੇ ਉੱਧਰੋਂ ਮੈਂ ਗੱਡੀ ਚਲਾਉਣਾ ਹੁੰਦਾ ਤੇ ਉੱਧਰੋਂ ਤੁਹਾਡੇ ਮੈਸੇਜ ਚੜ੍ਹਨੇ ਸ਼ੁਰੂ ਹੋ ਜਾਂਦੇ ਆ। ਤੇ ਨਾਲ ਚੈਨਲ ਵਿੱਚ ਕੋਈ ਮੈਸੇਜ ਇੱਕ ਹੋਰ ਆਇਆ ਕੀਤਾ।
ਇਹਦੇ ਵਿੱਚ ਮੈਂ ਦੇਖਣਾ ਚਾਹੁੰਦਾ ਵੀ ਕਿਸੇ ਨੇ ਹੋਰ ਮੈਸੇਜ ਕੀਤਾ ਹੈਗਾ। ਸੋ ਭਰਾ ਮੇਰਿਓ, ਮੈਂ ਬੇਨਤੀ ਇਹੀ ਕਰਦਾ ਹੈਗਾ ਤੇ ਮੈਂ ਜਿਹੜਾ ਅਗਲਾ ਲਾਈਵ ਲੈ ਕੇ ਬਹੁਤ ਜਲਦੀ ਹਾਜ਼ਰ ਹੋਵਾਂਗਾ, ਯਾਨੀ ਕਿ ਅਪ੍ਰੈਲ ਅੱਜ ਕੀ ਆ ਤੇ 28 ਅਪ੍ਰੈਲ ਨੂੰ ਮੈਂ ਦੁਬਾਰਾ ਲਾਈਵ ਹੋਵਾਂਗਾ ਯਾਨੀ ਕਿ। ਸੋ ਵੀਰ ਮੇਰਿਓ, ਬਹੁਤਾ ਟਾਈਮ ਤੁਹਾਡਾ ਨਾ ਲੈਂਦਾ ਹੋਇਆ ਤੇ ਮੈਂ ਅਗਲੇ ਲਾਈਵ ਵਿੱਚ ਤੁਹਾਡੇ ਨਾਲ ਜਿਹੜੇ ਆ ਪੇਪਰ ਨਵੇਂ ਨਿਕਲ ਰਹੇ ਆ, ਯਾਨੀ ਕਿ ਜਾਂ ਕਿਹੜੇ ਟਾਈਮ ਦੇ ਨਿਕਲੇ, ਮੈਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗਾ। ਸੋ ਜਦ ਤੱਕ ਲਈ ਮੈਂ ਆਪ ਜੀ ਦੇ ਕੋਲ ਆਗਿਆ ਮੰਗਦਾ ਆ ਤੇ ਮੈਂ ਇੱਕ ਜ਼ਰੂਰੀ ਅਪਾਇੰਟਮੈਂਟ ਹੋ ਰਿਹਾ ਕਿਉਂਕਿ ਪੇਪਰ ਵਰਕ ਦੇ ਸੰਬੰਧ ਵਿੱਚ ਕਿ ਮੇਰਾ ਜਿਹੜਾ ਆ ਅੱਜ ਉੱਥੇ 4 ਵਜੇ ਮੈਂ ਜਾਣਾ ਹੈਗਾ ਆ ਤੇ ਮੈਂ ਜੇ ਅੱਜ ਵੀ ਲਾਈਵ ਨਾ ਹੁੰਦਾ ਯਾਨੀ ਕਿ ਤੇ ਫਿਰ ਥੋੜਾ ਚੰਗੀ ਗੱਲ ਨਹੀਂ ਸੀ ਹੈਗੀ। ਇਸ ਕਰਕੇ ਮੈਂ ਅੱਧੇ ਘੰਟੇ ਦਾ ਟਾਈਮ ਕੱਢ ਕੇ ਆਪ ਜੀ ਨਾਲ ਲਾਈਵ ਹੋਇਆ ਹੈਗਾ ਆ। ਸੋ ਮੈਂ ਇਸ ਚੀਜ਼ ਦੀ ਮਾਫੀ ਮੰਗਦਾ, ਮੈਂ ਅੱਜ ਅੱਧਾ ਘੰਟਾ ਪਹਿਲਾਂ ਲਾਈਵ ਬੰਦ ਕਰ ਰਿਹਾ ਆ। ਸੋ ਮੈਂ ਅਗਲੇ ਲਾਈਵ ਦੇ ਵਿੱਚ ਆਪ ਜੀ ਨੂੰ ਪੂਰਾ ਟਾਈਮ ਦਵਾਂਗਾ ਔਰ ਨਵੀਆਂ ਤੋਂ ਨਵੀਆਂ ਜਿਹੜੀਆਂ ਗੱਲਾਂ ਬਾਤਾਂ ਲੈ ਕੇ ਆਪ ਜੀ ਤੱਕ ਪਹੁੰਚਾਂਗਾ। ਸੋ ਜਦ ਤੱਕ ਲਈ ਮੈਂ ਆਪ ਜੀ ਦੇ ਕੋਲੋਂ ਮਾਫੀ ਮੰਗਦਾ ਹਾਂ।